ਕਾਫੀ ਜ਼ਰੂਰੀ ਗੱਲਾਂ ਨੇ। ਇੱਕ ਤਾਂ ਬਾਈ ਜਿਹੜੀ ਮੈਂ ਹੈਡਲਾਈਨ ਲਿਖੀ ਹੈ ਵੀ ਜੇ ਲੜੋ ਪੰਜਾਬੀਓ, ਜੇ ਨਾ ਲੜੇ ਤਾਂ ਮੋਢੇ ਤਿਆਰ ਰੱਖਿਓ, ਜਾਣੀ ਕਿ ਲਾਸ਼ਾਂ ਚੱਕਣ ਲਈ। ਉਹ ਇਹ ਕਹਿਣ ਦਾ ਗੱਲ ਕੋਈ ਬਾਹਲੀ ਉਹ ਨਹੀਂ, ਮਾੜੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ ਬਾਈ ਬਣ ਕੇ ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲਾਂ ਕਰਦੇ ਹਾਂ ਬਾਈ, ਗੱਲਾਂ ਸੁਣਿਓ ਤੇ ਚੱਲਦੀਆਂ ਗੱਲਾਂ 'ਚ ਮੈਥੋਂ ਜਵਾਬ ਮੰਗ ਸਕਦੇ ਹੋ। ਪਹਿਲਾਂ ਮੈਨੂੰ ਗੱਲ ਪੂਰੀ ਕਰ ਲੈਣ ਦਿਓ, ਮੈਂ ਤੁਹਾਨੂੰ ਜਵਾਬ ਦੇਊਂਗਾ। ਕੋਈ ਵੀ ਸਵਾਲ ਕਰੋ, ਕਿਵੇਂ ਹੈ ਵੀ ਕਰੋ, ਸੋ ਤੁਸੀਂ ਆਪ ਆਪਦੀ ਮਰਜ਼ੀ ਨਾਲ, ਕਿਉਂਕਿ ਆਪਾਂ ਜਿਹੜੀਆਂ ਗੱਲਾਂ ਤੇ ਕਰਕੇ ਤੁਰੇ ਸੀ ਉਹਨਾਂ ਗੱਲਾਂ ਤੇ ਪੂਰੇ ਆ। ਗੱਲ ਐਂ ਸੀ ਵੀ ਭਾਈ ਮੋਢੇ ਤਾਕੜੇ ਰੱਖਣ ਦਾ ਕਾਰਨ ਕੀ ਆ? ਸਾਡੇ ਤਿੰਨ ਮੌਤਾਂ ਹੋ ਗਈਆਂ ਤਿੰਨ ਦਿਨਾਂ 'ਚ। ਚਾਰ ਪੰਜ ਦਿਨ ਪਹਿਲਾਂ ਮੌਤ ਹੋਈ, ਪਰਸੋਂ ਚੌਥੇ ਹੋਈ ਮੌਤ ਸਵੇਰੇ ਸੋਲਾਂ ਸਤਾਰਾਂ ਸਾਲ ਦੇ ਆ ਗੁਰਦੁਆਰੇ ਕੋਲੇ ਮੁੰਡੇ ਦੀ, ਉਹਨਾਂ ਦੇ ਘਰ ਦੇ ਨਹੀਂ ਬੋਲੇ। ਇੱਕ ਰਾਤ ਮੌਤ ਕੱਲ੍ਹ ਰਾਤ ਹੋ ਗਈ ਭਾਈ ਨੌਜਵਾਨ ਦੀ ਚਿੱਟੇ ਨਾਲ, ਓਵਰਡੋਜ਼ ਨਾਲ। ਰੋਜ਼ ਮੌਤਾਂ ਹੋ ਰਹੀਆਂ, ਨਾ ਤਾਂ ਲੋਕ ਬੋਲਦੇ ਨੇ, ਨਾ ਮਾਂ ਪਿਓ ਬੋਲਦੇ ਨੇ, ਨਾ ਆਲਾ ਦੁਆਲਾ ਬੋਲਦਾ, ਨਾ ਸਮਾਜ ਬੋਲਦਾ। ਪੁਲਿਸ ਵਾਲਿਆਂ ਨੇ ਤਾਂ ਬੋਲਣੀ ਕੀ ਹੈ, ਇਹਨਾਂ ਦਾ ਮੱਕੂ ਨੱਪਣਾ ਕੰਮ ਦਾ ਵੀ ਮੱਕ ਬਈ ਹੋਈ ਨਹੀਂ, ਸਾਡੇ ਸਾਡੇ ਕੋਲ ਤਾਂ ਕੋਈ ਆਈ ਨਹੀਂ, ਡਰਾ ਲੈਂਦੇ ਅਗਲੇ ਨੂੰ ਵੀ ਉਹ ਸੁਸਾਈਡ ਐ ਜੋ ਬਾ ਹਨਾ। ਸੋ ਮੇਰੇ ਵੀਰੋ ਬੋਲੋ, ਲੜੋ, ਕਿੰਨਾ ਚਿਰ ਲਾਸ਼ਾਂ ਢੋਈ ਜਾਵਾਂਗੇ? ਕੋਈ ਅਸੀਂ ਕਿਸ ਤੋਂ ਪੈਸਾ ਨਹੀਂ ਲੈਂਦੇ ਹਨਾ। ਲੋਕ ਕਹਿ ਦਿੰਦੇ ਆ ਕਿਸੇ ਤੋਂ ਅੱਜ ਤੱਕ ਦਵਾਨੀ ਲੈਤੀ ਨਹੀਂ ਕੋਈ ਆਪਾਂ ਨੂੰ, ਕੋਈ ਆਹ ਵੀ ਆਪਣਾ ਪੇਜ ਤੁਹਾਨੂੰ ਪਤਾ ਹੀ ਆ ਦੂਜੇ ਨਾਲ ਬੰਦ ਕਰੀ ਰੱਖਦੇ ਨੇ, ਅੱਜ ਤੱਕ ਕੋਈ ਇਹ ਤੋਂ ਕੋਈ ਦਵਾਨੀ ਇਹ ਤੋਂ ਕਮਾਈ ਨਹੀਂ ਆਈ। ਲੋੜ ਨਹੀਂ ਆਪਾਂ ਨੂੰ, ਲੋਕਾਂ ਦੀਆਂ ਮਾਵਾਂ ਦੀਆਂ ਦੁਆਵਾਂ ਦੀ ਲੋੜ ਆ, ਲੋਕ ਪਿਆਰ ਕਰਦੇ ਨੇ, ਲੋਕਾਂ ਦੇ ਪਿਆਰ ਦੀ ਲੋੜ ਹੈ। ਪਰ ਆਪਣੀ ਆਪਣਾ ਏਮ ਹੈ ਸਾਡੀ ਐਂਟੀ ਸਾਰੀ ਐਂਟ ਆਪਣਾ ਮਤਲਬ ਸਾਰਿਆਂ ਦਾ ਕੋਈ ਮੈਂ ਮੈਂ ਮੱਕਰੀ ਵਾਲਾ ਕੰਮ ਨਹੀਂ, ਸਾਰੀ ਐਂਟੀ ਡਰੱਗ ਟਾਸਕ ਫੋਰਸ ਦੀ ਜਿੰਨੀ ਵੀ ਟੀਮ ਹੈ ਸਭ ਦਾ ਵੀ ਨਸ਼ਾ ਬੰਦ ਹੋਵੇ, ਪੂਰਨ ਰੂਪ 'ਚ ਬੰਦ ਹੋਵੇ। ਬਟ ਯਾਰ ਤਕੜੇ ਬੰਦਿਆਂ ਦਾ ਬਾਬਾ ਐ ਗਰੀਬ ਮਾਤੜ ਤਮਾਤੜ ਜਿਹੜੇ ਖਾਂਦੇ ਨੇ ਦੋ। ਲੈ ਹੁਣ ਮੇਰੇ ਕੋਲੇ ਕੱਲ੍ਹ ਚਾਰ ਆ ਗਏ ਇੱਥੇ ਚਾਹ ਦੀ ਦੁਕਾਨ 'ਤੇ ਇਕੱਠੇ ਹੋ ਕੇ ਪੰਜ, ਸੁਣੀ ਚੱਲੋ ਗੱਲ ਆਮਲੀ। ਕਹਿੰਦੇ ਬਾਈ ਝੋਟੇ ਨਾ ਤਾਂ ਨਸ਼ਾ ਕੈਪਸੂਲ ਕਹੋ ਬਈ ਸਾਡੇ ਬਾਹਲਾ ਵਿਕਣ ਲੱਗ ਗਿਆ ਸੀ ਮਾਨਸਾ, ਮੈਂ ਪਿੱਛੇ ਚੁੱਪ ਮਾੜਾ ਚੁੱਪ ਕਰ ਗਿਆ ਕਿਸੇ ਗੱਲੋਂ ਹਨਾ, ਤਾਂ ਉਹ ਵਿਕਣ ਲੱਗ ਗਿਆ। ਲੋਕ ਮੇਰੇ ਕੋਲੇ, ਮੈਂ ਜਾ ਕੇ ਦੁਕਾਨਾਂ 'ਤੇ ਜਾ ਆਇਆ, ਫੀਲਡਿੰਗ ਲਾਤੀ, ਦੋ ਦੋ ਸਾਡੇ ਵਾਟਰ ਬੱਸ ਰੋਡ 'ਤੇ ਵੇਚਣ ਲੱਗ ਗਏ, ਉਹਨਾਂ ਨੂੰ ਵੀ ਜਾਇਆ ਵੀ ਮੈਂ ਤੁਹਾਡਾ ਜਲੂਸ ਕੱਢੂੰਗਾ, ਨੰਗੇ ਕਰਕੇ ਕੁੱਟੂੰਗਾ। ਕਿਉਂ ਪਹਿਲਾਂ ਆਪਦਾ ਵਿਹੜਾ ਸੰਭਰਨਾ ਚਾਹੀਦਾ। ਹੁਣ ਜਦੋਂ ਆਪਣੇ ਆਪ ਦੇ ਸ਼ਹਿਰ 'ਚ ਹੀ ਵਿਕੀ ਜਾਂਦਾ ਨਾ, ਤਾਂ ਆਪਾਂ ਸ਼ਹਿਰ ਦੀ ਸਫਾਈ ਕਰਾਂਗੇ। ਤਾਂ ਉਹ ਵਿਚਾਰੇ ਕਹਿੰਦੇ ਵੀ ਬਾਈ ਅਸੀਂ ਵੇਚਦੇ ਨਹੀਂ। ਉਹਨਾਂ ਨੇ ਮੈਨੂੰ ਸੁਨੇਹਾ ਲਵਾ ਤੇ ਚਲੋ ਘਟ ਗਿਆ। ਤਾਂ ਉਹ ਮੇਰੇ ਕੋਲੇ ਆ ਗਿਆ ਅਮਲੀ, ਕਹਿੰਦੇ ਝੋਟੇ ਬਈ ਸਾਡਾ ਤਾਂ ਹੱਲ ਕਰਕੇ ਦੇ ਕੋਈ, ਸਾਨੂੰ ਤਾਂ ਅਸੀਂ ਤਾਂ ਮਰਦੇ ਹਾਂ, ਅਸੀਂ ਕੀ ਕਰੀਏ, ਵੇਚੀ ਜਾਂਦੇ ਨੇ ਪੰਜ ਸੌ ਦਾ, ਹਜ਼ਾਰ ਦਾ, ਜਾਂ ਤਾਂ ਇਹਨੂੰ ਪੂਰਨ ਬੰਦ ਕਰਾ ਜਾਂ ਫਿਰ ਉਹ ਕਰ। ਹੁਣ ਮੈਂ ਭਾਈ ਇਕੱਲਾ ਬੰਦਾ ਜਾਂ ਦਸ ਬੰਦੇ ਅਸੀਂ ਕੀ ਕਰ ਸਕਦੇ ਹਾਂ? ਤਾਂ ਲੋਕਾਂ ਦੇ ਸਾਥ ਦੀ ਲੋੜ ਹੈ ਬਾਈ। ਮੈਂ ਹੱਥ ਬੰਨ੍ਹ ਕੇ ਅਪੀਲ ਕਰਦਾ, ਮੈਂ ਕੁੱਤੇ ਵਾਂਗੂ ਭੌਂਕਦਾ, ਮੈਂ ਕਿਸ ਤੋਂ ਕੁਛ ਨਹੀਂ ਲੈਤਾ, ਜਾਂ ਕੋਈ ਹੱਥ ਖੜ੍ਹਾ ਕਰਕੇ ਲੈ ਦੇ। ਡੇਢ ਦੋ ਸਾਲ ਹੋਏ ਨੇ ਆਪਾਂ ਨੂੰ ਲੜਦਿਆਂ ਨੂੰ ਨਸ਼ੇ ਦੇ ਖਿਲਾਫ। ਆਪਣਾ ਆਪ ਦਾ ਨਿਵੇਕਲਾ ਢੰਗ ਸੀ, ਆਪਾਂ ਲੋਕਾਂ ਨਾਲ ਦੱਸਿਆ ਵੀ ਐਂ ਲੜਨਾ ਹੈ।
ਜਿਵੇਂ ਆਪਾਂ ਲੜੇ ਇਦੋਂ ਪਹਿਲਾਂ ਸਾਡੀ ਟੀਮ ਨੇ ਜੋ ਪਿਰਤ ਪਾਈ ਹੈ ਵੀ ਨਸ਼ਾ ਜਾ ਕੇ ਦੁਕਾਨ 'ਤੇ ਫੜਨਾ, ਇਦੋਂ ਪਹਿਲਾਂ ਨਾ ਤਾਂ ਕਿਸੇ ਨੇ ਫੜਿਆ ਸੀ, ਨਾ ਹੀ ਸ਼ਾਇਦ ਕਿਤੇ ਹੋਇਆ ਸੀ। ਹਾਂ, ਉਹ ਆਹ ਰੋਸ ਮਾਰਚ ਜੇ ਬਥੇਰੇ, ਕਾਲੇ ਝੰਡਾ ਹਫ਼ਤੇ ਜੇ ਬਥੇਰੇ ਮਨਾਉਂਦੇ ਸੀ, ਉਹ ਵੀ ਚੰਗੀ ਗੱਲ ਹੈ, ਸਭ ਦਾ ਧੰਨਵਾਦ ਹੈ। ਬਟ ਯਾਰ ਹੁਣ ਮੈਂ ਕੀ ਚਾਹੁੰਦਾ ਵੀ ਹਰੇਕ ਪਿੰਡ 'ਚ ਦੋ ਦੋ ਤਿੰਨ ਤਿੰਨ ਨੌਜਵਾਨ ਗੁਰੂ ਦੇ ਸਿੰਘ ਜਾਂ ਪੱਕੇ ਹਿੰਦੂ ਵੀਰ, ਯੋਧੇ ਵੀਰ, ਦੋ ਦੋ ਤਿੰਨ ਤਿੰਨ ਸਿੰਘ ਉੱਠੋ, ਲੜੋ। ਬਾਈ ਭੁਪਿੰਦਰ ਸਿੰਘ ਬੰਗਾ ਸਾਥ ਨਹੀਂ ਦਿੰਦੇ, ਤੁਸੀਂ ਲੱਗੇ ਰਹੋ। ਮੇਰਾ ਕਿੰਨਾ ਕੁ ਸਾਥ ਦਿੰਦੇ ਨੇ? ਕੋਈ ਖਿੱਲਾਂ ਦਾ ਪੈਕਟ ਨਹੀਂ ਲੈ ਕੇ ਆਇਆ ਜਵਾਕਾਂ ਵਾਸਤੇ ਅੱਜ ਤੱਕ ਘਰੇ। ਗੱਲ ਕਰ, ਲੜਨਾ ਪਊਗਾ ਯਾਰ ਜੇ ਲੜਨਾ ਹੈਗਾ। ਜੇ ਭਾਈ ਕੋਈ ਲਾਲਸਾ ਵੀ ਆਪਾਂ ਨੂੰ ਕਿਤੋਂ ਚਾਰ ਪੈਸਾ ਆ ਜੇ, ਕਿਉਂ ਅੱਜ ਕੱਲ੍ਹ ਜ਼ਿਆਦਾ ਲੋਕ ਪੈਸਿਆਂ ਪਿੱਛੇ ਹੀ ਭੱਜਦੇ ਨੇ, ਜਾਂ ਕੋਈ ਆਪਾਂ ਨੂੰ ਲੀਡਰੀ ਆ ਜੇ, ਨਾ ਇਹ ਲਾਲਸਾ ਇਸ ਚੀਜ਼ 'ਚ ਕੰਮ ਨਹੀਂ ਆਉਣੀ। ਬਈ ਸਰਪੰਚਾਂ ਨੇ ਵੈਰ ਪੈਣੀ ਆ, ਬਣ ਗਿਆ ਸਰਪੰਚ ਆਪ ਬੋਲ ਵੇਚਦੇ ਨੇ ਸਾਲੇ। ਸਰਪੰਚਾਂ ਦੇ ਬਾਹਰ 'ਚ ਜਾ ਕੇ ਕਹੋ, ਲਗਭਗ ਹਰੇਕ ਪਿੰਡ ਦਾ ਸਰਪੰਚ ਗਿਰਿਆ ਹੋਇਆ। ਮੈਂ ਉਹ ਚਾਹੇ ਮੈਨੂੰ ਮਰਵਾ ਦੇਣ, ਮੈਂ ਸਰੇਆਮ ਕਹਿਣਾ। ਆਹ ਜਵਾਹਰਕੇ ਸਭ ਤੋਂ ਵੱਧ ਨਸ਼ਾ ਵਿਕਦਾ ਸਾਡੇ ਜਵਾਹਰਕੇ, ਸਾਰਾ ਦਿਨ ਵਿਕੀ ਜਾਂਦਾ। ਸਾਡਾ ਪ੍ਰਸ਼ਾਸਨ ਮਰ ਗਏ ਚੌਵੀ ਘੰਟੇ। ਹੁਣ ਵਗ ਜਾਣ ਉੱਥੇ ਲਾਈਨਾਂ ਲੱਗੀਆਂ ਹੋਈਆਂ ਲੈਣ ਵਾਲਿਆਂ ਦੀਆਂ, ਹਨਾ, ਸ਼ਰੇਆਮ। ਕਿੰਨੇ ਵਾਰ ਮੈਂ ਉੱਥੇ ਡਾਂਗ ਸੋਟਾ ਲੈ ਕੇ ਵਗ ਗਿਆ। ਸਾਡੇ ਮਾਨਸਾ ਕਈ ਥਾਂ ਵਿਕੀ ਜਾਂਦਾ ਸ਼ਰੇਆਮ, ਲੋਕਾਂ ਨੂੰ ਪਤਾ ਇਹ ਬੰਦਾ ਵੇਚਦਾ, ਲੋਕ ਫਿਰ ਤਲਬੇ ਚੱਟਦੇ ਨੇ। ਇੰਨੇ ਮਰੀਆਂ ਜ਼ਮੀਰਾਂ ਦੇ ਲੋਕ ਨੇ ਭੈਣ ਚੋਦ। ਫਿਰ ਮੈਨੂੰ ਕਹੋਗੇ ਝੋਟਾ ਕੀ ਬੋਲਦਾ, ਹਨਾ, ਮੈਂ ਗਾਲ ਕੱਢਦਾ ਹੈਗਾ। ਊਂ ਮੈਂ ਮੈਂ ਮਾੜੇ ਗਰੀਬ ਮਾਤੜ ਨੂੰ ਨਹੀਂ ਕਹਿੰਦਾ, ਆਮਲੀ ਨੂੰ ਨਹੀਂ ਕਹਿੰਦਾ, ਆਮਲੀ ਤਾਂ ਮੇਰੇ ਭਰਾ ਨੇ, ਮੈਂ ਖੁਦ ਆਪ ਨਸ਼ਾ ਕਰਿਆ ਹੈਗਾ, ਮੈਨੂੰ ਪਤਾ ਆਮਲੀ ਦਾ ਕਿਆ। ਆਮਲਾ ਤਾਂ ਰੱਬ ਦਾ ਜੀ ਆ, ਉਹਦਾ ਲੈ ਕੇ ਖਾਣਾ। ਬਟ ਜਿਹੜੇ ਵੇਚਣ ਵਾਲੇ ਨੇ ਕਰੋੜਾਂਪਤੀ, ਅਰਬਾਂਪਤੀ, ਹਨਾ, ਜਿਨ੍ਹਾਂ ਨੇ ਰੁਪਈਆ ਬਣਾ ਲਿਆ, ਕੋ ਰਿਪੋਰਟ ਬਣਾ ਲਿਆ ਰੁਪਈਏ ਤੋਂ, ਪਤਾ ਹੈ ਲੋਕਾਂ ਨੂੰ ਵੀ ਚਿੱਟਾ ਵੇਚਦੇ ਨੇ, ਉਹਨਾਂ ਦੀ ਕਈ ਬੰਦੇ ਭੈਣ ਚੋਂ ਜਾ ਕੇ ਹਾਜ਼ਰੀਆਂ ਭਰਦੇ ਨੇ, ਦਗੜ ਦੱਲੇ ਲੋਕ, ਹਨਾ। ਇਹੋ ਜਿਹੇ ਲੋਕਾਂ ਤੋਂ ਬਚਣਾ ਚਾਹੀਦਾ। ਸੋ ਇੱਕ ਹੋਰ ਬੇਨਤੀ ਕਰਨਾ, ਜਿਹੜੇ ਵੀਰ ਨਸ਼ਾ ਰੋਕਦੇ ਨੇ, ਰੋਕਣ ਦਾ ਇੱਕ ਢੰਗ ਹੈ ਵੀਰੋ। ਆਪਾਂ ਜਦੋਂ ਨਸ਼ਾ ਰੋਕਦੇ ਹਾਂ, ਕੋਈ ਆਪਾਂ ਇਕੱਲੇ ਜਾ ਕੇ ਹੀ ਰੋਕਦੇ, ਆਪਾਂ ਪੂਰੀ ਟੀਮ ਹੁੰਦੀ ਹੈ, ਪੰਜ ਛੇ ਆਪਣੇ ਨਾਲ ਸਿੰਘ ਹੁੰਦੇ ਨੇ, ਆਪਣੇ ਨਾਲ ਸ਼੍ਰੀ ਸਾਹਿਬਾਂ ਹੁੰਦੀਆਂ ਆਪਦੇ ਕੋਲੇ। ਸੋ ਭਾਈ ਜਦੋਂ ਤੁਸੀਂ ਨਸ਼ਾ ਕਿਸੇ ਦਾ ਫੜਨ ਜਾਂਦੇ ਹੋ, ਕਿਸੇ ਦਾ ਰੁਜ਼ਗਾਰ ਬੰਦ ਕਰਾਉਣ ਜਾਂਦੇ ਹੋ, ਤਾਂ ਪੂਰਨ ਤਿਆਰੀ 'ਚ ਜਾਇਆ ਕਰੋ, ਕਮਰ ਕੱਸੇ ਕੱਸ ਕੇ ਜਾਇਆ ਕਰੋ, ਅਣਤਿਆਰੀ 'ਚ ਨਾ ਜਾਇਆ ਕਰੋ। ਪੂਰੇ ਇਕੱਠੇ ਹੋ ਕੇ ਜਿਹੜੀ ਟੀਮ ਹੈ ਭਾਈ, ਜਿਹੜੀ ਹੁਣ ਆਪਣੀਆਂ ਟੀਮਾਂ ਨੇ ਐਂਟੀ ਡਰੱਗ ਟਾਸਕ ਫੋਰਸ ਦੀਆਂ, ਆਪਾਂ ਨੂੰ ਤਾਂ ਪਤਾ ਹੀ ਆ, ਪਤਾ ਅਗਲੇ ਦਾ ਸਾਥ, ਜਿਵੇਂ ਰਿਉਂਦ ਬਣਾ ਕੇ ਆਏ ਆ, ਆਹ ਸਰਦੂਲਗੜ੍ਹ ਬਣਾਈ ਹੈ, ਉਹ ਬਾਬ ਉਹ ਸਿੰਘ ਮੂਹਰੇ ਲਾਇਆ ਆਪਣਾ, ਹਨਾ, ਹੋਰ ਕਈ ਥਾਂ ਬਣੀਆਂ ਨੇ, ਹੁਣ ਆਲੂਪੁਰ ਹੈ। ਹੁਣ ਆਪਾਂ ਪੜਾਅ ਕਰਾਵਾਂਗੇ ਪਿੰਡਾਂ 'ਚ ਸਿੰਘਾਂ ਦੇ, ਜਿਹੜੇ ਪਿੰਡਾਂ 'ਚ ਵਿਕਣੋਂ ਨਹੀਂ ਹਟ ਰਿਹਾ, ਉੱਥੇ ਆਪਣੀ ਟੀਮ ਤਿਆਰ ਕਰੀ ਹੈ ਸਿੰਘਾਂ ਦੀ, ਇੱਕ ਪੜਾਅ ਅਲੱਗ ਜਥਾ ਜਥੇਬੰਦੀ, ਉਹ ਨਾਲੇ ਤਾਂ ਅੰਮ੍ਰਿਤ ਛਕਾਇਆ ਕਰਨਗੇ, ਨਾਲੇ ਉੱਥੇ ਪਿੰਡ 'ਚ ਪ੍ਰਚਾਰ ਕਰਿਆ ਕਰਨਗੇ, ਨਾਲੇ ਨਸ਼ੇ ਵਿੱਚ ਰੋਕਿਆ ਕਰਨਗੇ। ਬਟ ਇਹ ਹੁਣ ਮੈਂ ਕੀ ਕਰ ਸਕਦਾ, ਬਾਹਲੇ ਮੇਰੇ ਨਾਲ ਤੁਰੇ ਫਿਰਦੇ। ਹੁਣ ਮੈਨੂੰ ਲੋਕ ਕਹਿੰਦੇ ਨੇ, ਹੋਰ ਬਈ ਕੀਪੇ ਕਿਵੇਂ ਮੇਰਾ ਭਰਾ ਆ ਵੀ ਸਾਡਾ ਭਾਈ ਪੂਰਾ ਤਗੜਾ ਸਿਪਾਹੀ ਆ ਕੀਪਾ, ਇਹਨੂੰ ਕਿਸੇ ਮੇਰੇ ਨਾਲ ਦੇ ਬੰਦੇ ਨੇ ਜਿਹੜੇ ਰੱਬ ਰੂਪ ਨੇ ਜਮਾ, ਮੈਂ ਨਹੀਂ ਝੂਠ ਮਾਰਦਾ, ਜਿੰਨੇ ਵੀ ਚਾਲੀ ਪੰਜਾਹ ਤੁਰੇ ਫਿਰਦੇ ਨੇ ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਹਨਾ। ਆਮ ਲੋਕ ਨੇ, ਨਾ ਉਹਨਾਂ ਦਾ ਕਰੈਕਟਰ ਮਾੜਾ, ਨਾ ਉਹਨਾਂ ਦਾ ਕਰੈਕਟਰ ਪਿੱਛੋਂ ਮਾੜਾ ਸੀ, ਚੰਗੇ ਲੋਕ ਨੇ, ਨਾ ਤਾਂ ਉਹਨਾਂ ਨੇ ਕਦੇ ਨਸ਼ਾ ਵੇਚਿਆ, ਕਰਿਆ ਜ਼ਰੂਰ ਆ ਭਾਈ ਸਭ ਨੇ, ਇਹ 'ਚ ਕੋਈ ਸ਼ੱਕ ਨਹੀਂ, ਹਨਾ।
ਨਾ ਕਿਸੇ ਨਸ਼ੇ ਵਾਲਿਆਂ ਨਾਲ ਹੁਣ ਸੰਬੰਧ ਸੀ, ਨਾ ਪਹਿਲਾਂ ਸੰਬੰਧ ਨੇ। ਚਲੋ ਹੁਣ ਇੱਕ ਗੱਲ, ਬਾਹਲੇ ਮੈਨੂੰ ਕਹਿ ਦੇਣਗੇ ਬਾਈ ਝੋਟੇ ਤੇਰੇ ਨਾਲ ਦਾ ਫਲਾਨਾ ਬੰਦਾ ਆਹ ਕਰਦਾ, ਤੇਰੇ ਨਾਲ ਦਾ ਫਲਾਨਾ ਬੰਦਾ ਆਹ ਕਰਦਾ। ਪਹਿਲਾਂ ਵਾਲਾ ਨਹੀਂ, ਪਹਿਲਾਂ ਵਾਲਾ ਤਾਂ ਕਰਨ, ਪਹਿਲਾਂ ਤਾਂ ਮੇਰੇ ਬਹੁਤ ਦੁਨੀਆ ਨਾਲ ਲਿੰਕ ਨੇ, ਜਗਦੀਸ਼ ਭੋਲੇ ਨਾਲ ਵੀ ਲਿੰਕ ਨੇ, ਹੈ ਤਾਂ ਐਂ ਲਾ ਲਓ ਰਿਹਾ ਮੇਰੇ ਨਾਲ ਉੱਥੇ ਮੈਂ ਖੇਡਦਾ ਰਿਹਾ ਨਾ ਉਹ ਵੀ। ਬਟ ਜਦੋਂ ਡੇਢ ਸਾਲ ਤੋਂ ਮੈਂ ਦੋ ਸਾਲ ਤੋਂ ਇਹ ਕੰਮ ਸ਼ੁਰੂ ਕਰਿਆ, ਉਦੋਂ ਬਾਅਦ ਕਈ ਕਹਿੰਦੇ ਝੋਟਿਆ ਬੰਦਾ ਤੇਰੇ ਨਾਲ ਫਿਰਦਾ ਸੀ ਤੇ ਅੱਜ ਇਹ ਨਸ਼ਾ ਵੇਚਦਾ ਹੈ ਜਾਂ ਕਰਦਾ। ਚਲੋ ਕਰਨ ਵਾਲੀ ਤਾਂ ਮੰਨੀ ਗੱਲ ਭਾਈ, ਜੇ ਕੋਈ ਤੁਸੀਂ ਮੇਰੇ ਨਾਲ ਫਿਰਦਾ ਬੰਦਾ ਨਸ਼ਾ ਵੇਚਦਾ ਦਿੰਦਾ, ਤੁਸੀਂ ਮੈਨੂੰ ਵੀਡੀਓ ਬਣਾ ਕੇ ਭੇਜੋ, ਮੈਂ ਸਾਲੇ ਨੂੰ ਨੰਗਾ ਕਰਕੇ ਕੁੱਟੂਗਾ ਜਿਹੜਾ ਮੇਰੇ ਨਾਲ ਹੋਇਆ। ਮੈਨੂੰ ਵੀਡੀਓ ਬਣਾ ਕੇ ਭੇਜੋ ਵੀ ਆਪ ਜਾਂ ਪ੍ਰੂਫ ਦਿਓ, ਮੈਂ ਅਗਲੇ ਨੂੰ ਕਹਿਣਾ ਪ੍ਰੂਫ ਦਿਓ। ਕਮੈਂਟ ਕਰਨੇ ਬਹੁਤ ਸੌਖੇ ਨੇ, ਬਾਹਲੇ ਮੈਨੂੰ ਕਹਿ ਦੇਣਗੇ ਝੋਟੇ ਬਾਈ ਹੋਰ ਕੰਮ ਕਿਵੇਂ ਚੱਲਦਾ। ਮੋਸਟਲੀ ਲੋਕ ਕਹਿਣਗੇ ਝੋਟੇ ਕੰਮ ਕਿਵੇਂ ਚੱਲਦਾ। ਮੈਂ ਕਹਿੰਦਾ ਕੰਮ ਆ ਬਈ, ਕਾਹਦਾ ਕੰਮ ਆ? ਕੰਮ ਆ ਮੈਂ ਕੀ ਗਾਜਰਾਂ ਲਾਈਆਂ ਹੋਈਆਂ, ਭਿੰਡੀਆਂ ਲਾਈਆਂ ਨੇ, ਕੰਮ ਆ। ਕਹਿੰਦੇ ਨਸ਼ੇ ਵਾਲਾ, ਮਹਾ ਯਾਰ ਮੇਰਾ ਤਾਂ ਚਲੋ ਕੰਮ ਹੀ ਹੈ ਹਨਾ, ਕੰਮ ਤਾਂ ਬਈ। ਕਹਿੰਦੇ ਇੱਕ ਬਾਹਲੇ ਕਹਿਣਗੇ ਠੰਡਾ ਕਰਤਾ ਵੀ ਯਾਰ ਮੈਂ ਰੋਜ਼ ਕਿਸੇ ਨਾਲ ਲੜੀ ਜਾਵਾਂ, ਕਿਸੇ ਦੇ ਗਲ 'ਚ ਹੱਥ ਪਾਈ ਜਾਵਾਂ, ਕਿਸੇ ਨੂੰ ਕੁੱਟੀ ਮਾਰੀ ਜਾਵਾਂ, ਵੀ ਤੁਸੀਂ ਵੀ ਕੁਛ ਕਰ ਲਓ ਭਾਈ, ਇਹ ਗਲਤ ਗੱਲ ਹੈ। ਮੇਰੀਆਂ ਗੱਲਾਂ ਦੇ ਜਵਾਬ ਵਾਜਬ ਨੇ, ਵਾਜਬ ਵਾਜਬ ਮੰਗਦਾ ਮੈਂ। ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਆਪਾਂ ਕਿਸੇ ਨੂੰ ਚੰਗਾ ਨਹੀਂ ਕਹਿੰਦੇ, ਜੋ ਜਾਇਜ਼ ਜੀ ਗੱਲ ਹੈ। ਪ੍ਰਸ਼ਾਸਨ ਹੀ ਸਾਡਾ ਚੋਰ ਹੈ। ਮਾਨਸਾ ਦਾ ਮੈਂ ਸ਼ਰੇਆਮ ਕਹਿਣਾ, ਸ਼ਰੇਆਮ ਨਸ਼ਾ ਵਿਕਦਾ, ਚੌਵੀ ਘੰਟੇ ਵਿਕਦਾ। ਮੈਨੂੰ ਫਾਹੇ ਲਾ ਦੇਣਾ, ਮੈਨੂੰ ਗੋਲੀ ਮਾਰ ਦੇਣਾ। ਉਹ ਸ਼ਿਸ਼ਨ ਮਿੱਤਲ ਦੇ ਖਿਲਾਫ ਮੈਂ ਕਿੰਨਾ ਬੋਲਿਆ ਸੀ, ਉਹ ਫੜਿਆ ਗਿਆ ਕੱਲ੍ਹ, ਫਿਰ ਉਹ ਨਗਦੀ ਫੜੀ ਗਈ ਇੰਨੇ ਚਿਰ ਬਾਅਦ। ਜੇ ਉਹ ਉਹਦੀ ਫੜਿਆ ਜਾਂਦਾ ਤਾਂ ਨਸ਼ਾ ਘੱਟ ਜਾਂਦਾ। ਛੇ ਕਰੋੜ ਤੋਂ ਪਹਿਲਾਂ ਫੜਿਆ ਗਿਆ, ਦੋ ਕਰੋੜ ਤੋਂ ਕੱਲ੍ਹ ਨਗਦੀ ਫੜੀ ਗਈ। ਹੋਰ ਕਈ ਸਾਡੇ ਮਾਨਸਾ ਦੇ ਅਫਸਰ ਨੇ, ਪੁਲਿਸ ਅਫਸਰ, ਜੋ ਚਿੱਟਾ ਵਿਕਾਉਣ ਦੇ ਵਿੱਚ ਸ਼ਾਮਲ ਨੇ, ਵਿੱਚ ਸ਼ਾਮਲ ਨੇ ਚਿੱਟਾ ਵਿਕਾਉਣ 'ਚ ਖੁੱਲ੍ਹਾ ਵੱਡੀ ਮਾਤਰਾ 'ਚ ਹਰੇਕ ਸ਼ਹਿਰ ਦੇ, ਕਿਉਂਕਿ ਸਿਸਟਮ ਤੋਂ ਬਗੈਰ ਨਸ਼ਾ ਨਹੀਂ ਵਿਕਦਾ, ਸਿਸਟਮ ਤੋਂ ਬਗੈਰ ਫਰੌਤੀਆਂ ਨਹੀਂ ਮੰਗੀਆਂ ਜਾਂਦੀਆਂ, ਸਿਸਟਮ ਤੋਂ ਬਗੈਰ ਕੁਛ ਨਹੀਂ ਹੁੰਦਾ। ਨਾਲ ਬੰਦਾ ਰਲਿਆ ਹੁੰਦਾ ਫੇਰ ਕੰਮ ਹੁੰਦਾ। ਕਾਲੇ ਕੱਛਿਆਂ ਵਾਲੇ ਕਿਵੇਂ ਕੰਮ ਕਰਦੇ ਸੀ? ਲੁੱਟਾਂ ਖੋਹਾਂ ਕਰਦੇ ਸੀ, ਨਾਲ ਸਪੋਰਟ ਹੁੰਦੀ ਸੀ ਲੋਕਲ ਥਾਣੇ 'ਚੋਂ। ਸੋ ਭਾਈ ਕਈ ਕਾਲੀਆਂ ਭੇਡਾਂ ਹੈਗੀਆਂ ਨੇ, ਮੈਂ ਸਾਰਿਆਂ ਨੂੰ ਕਹਿੰਦਾ, ਇਮਾਨਦਾਰ ਵੀ ਬਹੁਤ ਨੇ ਸਿੰਘ, ਗੱਲ ਕਰ, ਕਈ ਭੇਡਾਂ ਕਾਲੀਆਂ ਹੈਗੀਆਂ। ਚਲੋ ਮੇਰਾ ਤਾਂ ਕਿਹੜਾ ਕੋਈ ਉਹ ਹੈ, ਮੇਰੇ ਦੇ ਵਿੱਚ ਆਉਣੀ ਹੈ ਹਨਾ। ਸਾਡੇ ਟੀਮ ਤਾਂ, ਮੈਂ ਤਾਂ ਸਿਪਾਹੀ ਹਾਂ ਆਪਦੀ ਟੀਮ ਦਾ, ਐਂਟੀ ਡਰੱਗ ਟਾਸਕ ਫੋਰਸ। ਆਪਾਂ ਇੱਕ ਪਿਓਰ ਦਿਲੋਂ ਗੋਲਡਨ ਹਾਰਟ ਸੰਸਥਾ ਬਣਾਈ ਹੈ ਐਂਟੀ ਡਰੱਗ ਟਾਸਕ ਫੋਰਸ, ਜਿਹਦੇ ਅੰਦਰ ਸਿੰਘ ਕੰਮ ਕਰ ਰਹੇ ਨੇ, ਲੰਬੇ ਸਮੇਂ ਤੋਂ ਕਰ ਰਹੇ ਨੇ। ਬਾਹਲੇ ਕਹਿ ਦਿੰਦੇ ਨੇ ਚਾਰ ਦਿਨ ਕੰਮ ਕਰਕੇ ਅਸੀਂ ਆਪਦੇ ਹਾਂ। ਚਲੋ ਉਹਨਾਂ ਨੂੰ ਵੀ ਮੁਬਾਰਕ ਹੈ, ਤੁਸੀਂ ਨਸ਼ੇ ਖਿਲਾਫ ਲੜੋ। ਵੀ ਜਿਵੇਂ ਪਹਿਲਾਂ ਤਾਂ ਲਿਖਾ ਲੈਣਗੇ ਵੀ ਐਂਟੀ ਡਰੱਗ ਟਾਸਕ ਫੋਰਸ ਜਾਂ ਝੋਟਾ ਫੋਰਸ ਜਾਂ ਕਿਵੇਂ ਮਰਜ਼ੀ ਨਾ, ਬਾਅਦ ਚ ਕਹਿ ਦੇਣਗੇ ਵੀ ਅਸੀਂ ਤਾਂ ਆਪ ਆ। ਚਲੋ ਉਹ ਵੀ ਲੜਨ, ਆਪਾਂ ਉਹਨਾਂ ਨੂੰ ਵੀ ਰੋਕਦੇ, ਲੜਨਾ ਸਭ ਦਾ ਫਰਜ਼ ਹੈ, ਹਰੇਕ ਬੰਦਾ ਲੜੋ, ਆਪਦੇ ਦਮ ਤੇ ਲੜੋ। ਹੁਣ ਮੈਂ ਕੱਲ੍ਹ ਵੀਡੀਓ ਦੇਖ ਰਿਹਾ ਲੌਂਗੋਵਾਲ ਦੀ, ਪਰਸੋਂ ਮਾਈਆਂ ਨੇ ਉੱਥੇ ਇਕੱਠੇ ਹੋ ਕੇ, ਪਤਾ ਨਹੀਂ ਲੌਂਗੋਵਾਲ ਕਿਹੜਾ ਪਿੰਡ ਆ, ਨਸ਼ਿਆਂ ਵਿਰੁੱਧ ਏਕਾ ਕਰ ਲਿਆ ਭਾਈ। ਤੇ ਐਸ ਐਚ ਓ ਗਿਆ, ਐਸ ਐਚ ਓ ਦੇ ਬਿਆਨ ਪਤਾ ਕੀ ਕਹਿੰਦਾ? ਇਹ ਤਾਂ ਗਲਤ ਗਾਈਡ ਹੋਈਆਂ ਹੋਈਆਂ ਨੇ, ਵੀ ਉਹ ਨਸ਼ੇ ਵਿਰੁੱਧ ਲੜ ਰਹੀਆਂ, ਉਹ ਗਲਤ ਗਾਈਡ ਹੋਈਆਂ ਨੇ, ਤੂੰ ਪੈਸੇ ਲੈ ਕੇ ਥਾਣੇ ਨਸ਼ਾ ਵਿਕਾਈ ਜਾਂਦਾ। ਗਲਤ ਗੈਡ ਉਹ ਨੇ ਕਿ ਗਲਤ ਗੈਡ ਤੂੰ ਹੈ? ਮੈਂ ਕਹਿਣਾ ਆ, ਸਾਡੇ ਮਾਨਸਾ ਵਿਹੜੇ ਚੋਂ ਆ ਗਈਆਂ ਉਹਦੇ ਰਾਤ ਨੂੰ ਘਰੇ ਵਿਚਾਰੀਆਂ ਇਕੱਠੀਆਂ ਹੋ ਕੇ। ਮੈਂ ਕਿਹਾ ਆਇਆ ਤੁਰਿਆ ਜਾਂਦਾ ਵੀ ਮਾਈਓ ਤੁਹਾਡੇ ਜਵਾਕ ਮਰਨਗੇ, ਤੁਸੀਂ ਤਕੜੀਆਂ ਹੋ ਜਾਓ। ਉਹਨਾਂ ਦੇ ਦਿਲ ਤੇ ਲੱਗੀ ਗੱਲ, ਉਹ ਇਕੱਠੀਆਂ ਹੋ ਕੇ ਉਹਨਾਂ ਨੇ ਆਪਦਾ ਸਾਰਾ ਵਿਹੜਾ ਸੁਧਾਰਤਾ ਕੁੱਟ-ਕੁੱਟ ਕੇ। ਸੋ ਭਾਈ ਭੈਣਾਂ ਨੂੰ ਵੀ ਮੇਰੀ ਬੇਨਤੀ ਹੈ, ਵੀਰਾਂ ਨੂੰ ਵੀ ਮੇਰੀ ਬੇਨਤੀ ਹੈ, ਬਾਈ ਵਧੀਆ ਕੁਲਵਿੰਦਰ ਸਿੰਘ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਚੰਗੀ। ਆਪਾਂ ਨੂੰ ਤਾਂ ਸਰਕਾਰ ਦਿਖਣ ਨਹੀਂ ਦਿੰਦੀ ਸੋਸ਼ਲ ਸਾਈਡਾਂ ਤੇ, ਫੇਸਬੁੱਕਾਂ ਤੇ, ਹੋਰ ਕਈ ਆਧਾਰਾਂ ਤੇ। ਸਰਕਾਰ ਨੂੰ ਪਤਾ ਵੀ ਇਹਨੇ ਸੱਚ ਬੋਲਣਾ, ਪ੍ਰਸ਼ਾਸਨ ਨੂੰ ਪਤਾ ਵੀ ਇਹਨੇ ਸੱਚ ਬੋਲਣਾ, ਆਪਣੇ ਕੁੱਲ ਵੈਰੀ ਹੈ। ਵਿੱਚ ਹੁਣ ਆਪਣੇ ਬਰੋਬਰ ਕਈ ਕੈਟ ਤਿਆਰ ਕਰ ਰੱਖੇ ਨੇ ਆਪਦੇ। ਤੁਹਾਨੂੰ ਪਤਾ ਹੈ ਖਾੜਕੂਵਾਦ ਵੇਲੇ ਬਲੈਕ ਕੈਟ ਕਰ ਲਏ ਸੀ, ਜਦੋਂ ਗਦਰੀ ਲਹਿਰ ਚੱਲੀ ਸੀ ਉਦੋਂ ਆਪਦੇ ਇਹਨਾਂ ਨੇ, ਇਹ ਸਰਕਾਰਾਂ ਨੇ ਆਪਦੇ ਬੰਦੇ ਫਿੱਟ ਟੋਲਾ ਕਰਨੀ ਕਰਨਾ ਸਹੀ ਚੀਜ਼ ਨੂੰ ਬਦਨਾਮ ਕਰਨ ਲਈ, ਜਾਂ ਵਿੱਚੋਂ ਬੰਦੇ ਕੱਢਣੇ ਲਾਲਚ ਦੇ ਕੇ ਨਸ਼ੇ ਦਾ, ਪੈਸੇ ਦਾ। ਪੈਸੇ ਪਿੱਛੇ ਲੋਕ ਬਹੁਤ ਵਿਕਦੇ ਨੇ, ਬਕਿਆਊ ਪੈਸੇ ਪਿੱਛੇ ਹੁੰਦੇ ਨੇ ਜ਼ਿਆਦਾ, ਗਦਾਰੀ ਲੋਕ ਪੈਸੇ ਪਿੱਛੇ ਕਰਦੇ ਨੇ। ਗਦਾਰੀ ਮਾੜੀ ਆ, ਚਲੋ ਉਹ ਤਾਂ ਕੋਈ ਗੱਲ ਨਹੀਂ ਵੀ ਬੰਦਾ ਲੜਦਾ ਲੜਦਾ ਆਪ ਥੋੜ੍ਹਾ ਜਿਹਾ ਹਰੇਕ ਨੂੰ ਨਾਂ ਦਾ ਚਸਕਾ ਹੁੰਦਾ ਵੀ ਆਪ ਦਾ ਹੈ ਨਾ, ਉਹ ਇੱਕ ਅਲੱਗ ਗੱਲ ਹੈ। ਮੈਂ ਕਹਿਣਾ ਹਰੇਕ ਪਿੰਡ 'ਚੋਂ, ਹਰੇਕ ਮੁਹੱਲੇ 'ਚੋਂ, ਹਰੇਕ ਯਾਰ ਮੈਂ ਕੋਈ ਕੁੱਤਾ ਥੋੜ੍ਹੀ ਭੌਂਕੀ ਜਾਂਦਾ ਯਾਰ, ਤੁਹਾਨੂੰ ਲੱਗਦਾ ਮੈਂ ਕੁੱਤਾ ਭੌਂਕੀ ਜਾਂਦਾ ਹੈ ਨਾ? ਮੇਰੇ ਦਿਲ 'ਤੇ ਸੱਟ ਲੱਗਦੀ ਹੈ ਜਦੋਂ ਕੋਈ ਆ ਕੇ ਮੈਨੂੰ ਘਰੇ ਕਹਿੰਦਾ ਵੀ ਆਹ ਝੋਟੇ ਨਸ਼ਾ ਵਿਕੀ ਜਾਂਦਾ ਹੈ ਨਾ। ਮੇਰੇ ਦਿਲ ਪੁੱਛਿਆ ਲੋੜੀ ਦਾ, ਮੈਂ ਰੋਂਦਾ ਨਹੀਂ ਇੱਕ। ਲੋਕ ਜਦੋਂ ਮੈਨੂੰ ਕਹਿੰਦੇ ਨੇ ਜਾਂ ਮੈਨੂੰ ਕਹਿਣਗੇ ਝੋਟੇ ਕੰਮ ਠੰਡਾ ਕਰਤਾ ਪਤੰਦਰਾ, ਐਂ ਕਹਿੰਦੇ ਜਿਵੇਂ ਮੇਰਾ ਪੋਲਟਰੀ ਫਾਰਮ ਫੇਲ ਹੋ ਗਿਆ ਹੋਵੇ। ਉਹ ਮੇਰੇ ਜਵਾਕਾਂ ਦਾ ਹਾਲ, ਕਦੇ ਕੋਈ ਖਿੱਲਾਂ ਦਾ ਪੈਕਟ, ਇਹ ਮੈਂ ਊਂ ਨਹੀਂ ਕਹਿੰਦਾ, ਮੇਰੇ ਕੋਲ ਬਥੇਰਾ ਕੁਛ ਹੈ, ਕਦੇ ਕੋਈ ਕੇਲੇ ਦਾ ਲੈ ਕੇ ਨਹੀਂ ਆਇਆ ਜਵਾਕਾਂ ਵਾਸਤੇ। ਚਾਰ ਮਹੀਨੇ ਮੈਂ ਜੇਲ੍ਹ ਕੱਟਿਆ ਪਏ ਕਿਸ ਤੇ ਹੋਰ ਤੇ ਨਸ਼ੇ, ਹੋਰ ਬੰਦੇ ਤੇ ਨਸ਼ੇ ਦੇ ਪਰਚੇ ਉਹ ਸਾ ਜਾਂਦੇ ਪਏ ਨੇ, ਜਾਂ ਕਈ ਆਕਾਸ਼ ਰੱਖਿਆ ਹੁਣ ਪਿੱਛੇ ਕੋਈ ਹੋਰ ਬੰਦਾ ਨਸ਼ੇ 'ਚ ਰਿਹਾ ਅੰਦਰ ਕਦੇ ਤਰੀਕਾਂ ਪੈਂਦੀਆਂ ਨੇ। ਆ ਪਰਸੋਂ ਚੌਥੇ ਫੇਰ ਸੰਮਣ ਆਏ ਨੇ ਮੇਰੇ ਕੋਲੇ ਘਰੇ, ਗਵਾਹੀ ਦੇ ਆਏ ਨੇ ਵੀ ਨਾ ਆਇਆ ਤਾਂ ਉਹ ਕੱਢਾਂਗੇ। ਹੁਣ ਮੈਂ ਕਿਹਦੇ ਕਿਤੇ ਉਹ ਕਰੀ ਚੱਲਾਂ? ਬੈਰ ਆਪਦੇ ਸ਼ਹਿਰ 'ਚ ਬੈਰ, ਆਪਦੇ ਗਲੀ 'ਚ ਬੈਰ, ਆਪਦੇ ਮੁਹੱਲੇ 'ਚ ਬੈਰ। ਕਿਉਂ? ਆਪਾਂ ਨੇ ਕਿਹੜਾ ਐਂ ਦੇਖਿਆ, ਆਪਾਂ ਤਾਂ ਪਹਿਲਾਂ ਆਪ ਦਾ ਗੰਦ ਚੱਕਣ ਦੀ ਕੋਸ਼ਿਸ਼ ਕਰੀ ਹੈ। ਜਿਹੜੇ ਮਾਨਸਾ ਵਾਲੇ ਉਹਨਾਂ ਨੂੰ ਪਤਾ ਆ ਵੀ ਆਪਾਂ ਕਿੱਡੇ ਕਿੱਡੇ ਬੰਦਿਆਂ ਨਾਲ ਪੰਗਾ ਲਿਆ ਆਪਦੇ ਸ਼ਹਿਰ ਦੇ। ਹੁਣ ਫੇਸਬੁੱਕ ਤੇ ਕਿਸੇ ਨੂੰ ਕੀ ਪਤਾ ਲੱਗਦਾ? ਫੇਸਬੁੱਕ ਤਾਂ ਹਰੇਕ ਅਗਲਾ ਅਸਲੀਅਤ ਨਹੀਂ ਪਤਾ ਹੁੰਦਾ ਅਗਲੇ ਨੂੰ ਵੀ ਇਹ ਅਸਲੀ ਹੈ ਕਿ ਨਕਲੀ ਹੈ, ਹਨਾ? ਅਸਲੀ ਤੇ ਨਕਲੀ 'ਚ ਫੇਸਬੁੱਕ ਤਾਂ ਹਰੇਕ ਬੰਦਾ ਆਹੀ ਲੱਗਦਾ। ਸੋ ਭਾਈ ਪਹਿਲਾਂ ਅਗਲੇ ਦਾ ਪਿੰਡ, ਅਗਲੇ ਦਾ ਸ਼ਹਿਰ ਪੁੱਛਿਆ ਕਰੋ ਵੀ ਸਾਫ਼ ਹੈ। ਹਾਂ ਜਸਪਾਲ ਸਿੰਘ ਡੋਗਰੇ, ਭਾਈ ਡੋਗਰੇ ਹੈ ਹੀ ਨੇ ਯਾਰ, ਡੋਗਰਿਆਂ ਨੇ ਗਦਾਰੀ ਕਰਨੀ ਆ। ਚਲੋ ਡੋਗਰਿਆਂ ਦੀ ਸ਼ਕਲ ਹੀ ਨਹੀਂ ਰਲਦੀ ਆਪਣੇ ਨਾਲ। ਪਹਿਲੇ ਦਿਨ ਤੋਂ ਡੋਗਰੇ, ਜਦੋਂ ਡੋਗਰੇ ਆਉਂਦੇ ਬੜੇ ਮਿੱਠੇ ਹੋ ਕੇ ਨੇ ਵਿੱਚ, ਡੋਗਰੇ ਮਿੱਠੇ ਹੋ ਕੇ ਵਿੱਚ ਵੜਦੇ ਨੇ। ਪਹਿਲਾਂ ਡੋਗਰੇ ਕਹਿੰਦੇ ਨੇ ਬਾਈ, ਵੱਡਾ ਬਾਈ, ਪਿਓ, ਹਨਾ, ਸਾਡਾ ਉਸਤਾਦ। ਬਾਅਦ ਚ ਡੋਗਰੇ ਛੁਰਾ ਮਾਰਨ ਲੱਗੇ ਮਿੰਟ ਲਾਉਂਦੇ ਨੇ। ਚਲੋ ਕੰਮ ਹੈ ਉਹਨਾਂ ਦਾ, ਉਹਨਾਂ ਦੀ ਆਪਦੀ। ਪਰ ਯਾਰ ਇਸ ਨਸ਼ੇ ਵਾਲੀ ਲਹਿਰ 'ਚ ਦੇਖੋ, ਅਪ ਮੈਂ ਨਹੀਂ ਮੰਨਦਾ ਵੀ ਕੋਈ ਉਹ ਕਰ ਜੂਗਾ। ਇਹ ਤਾਂ ਬਾਈ ਇੱਕ ਬੰਦਾ ਸੀ ਸਾਡੇ ਉਰੇ, ਸੁਣ ਲਓ ਗੱਲ, ਤਕੜਾ ਅਫਸਰ, ਨਸ਼ਾ ਬਕਿਆ ਪੂਰਾ ਫੁੱਲ ਉਹਨੇ, ਚੌਂਤੀ ਸਾਲ ਦਾ ਮੁੰਡਾ ਮਰਿਆ ਉਹਦਾ ਓਵਰਡੋਜ਼ ਨਾਲ, ਆ ਪੁਲਿਸ ਅਫਸਰ ਦਾ।
ਕਿੱਥੇ ਭਾ ਇੱਥੇ ਹੀ ਭਰਨਾ ਸਭ ਨੇ, ਇੱਥੇ ਹੀ ਨਰਕ ਹੈ, ਇੱਥੇ ਹੀ ਸੁਰਗ ਹੈ। ਉਹ ਜਿਹੜੇ ਸੋਨੂੰ ਮਾਵਾਂ ਨੂੰ ਨਸ਼ੇ ਦੇ ਪੈਸੇ ਵੱਟ ਕੇ ਤੁਹਾਡੇ ਪੁੱਤ ਦਿੰਦੇ ਨੇ, ਤੁਸੀਂ ਤੁਸੀਂ ਮਾਵੋ ਸ਼ਰਮ ਕਰ ਲਓ। ਲੋਕਾਂ ਦੇ ਪੁੱਤਾਂ ਦੀ ਲੋਕਾਂ ਦੇ ਪੁੱਤਾਂ ਦੀ ਜ਼ਿੰਦਗੀ ਖਰੀਦਦੇ ਆ ਤੁਹਾਡੇ ਪੁੱਤ, ਜ਼ਿੰਦਗੀ ਜ਼ਿੰਦਗੀ ਖਰੀਦ ਕੇ ਮੌਤ ਦਿੰਦੇ ਨੇ ਵੱਟੇ 'ਚ ਮੌਤ ਪੁੜੀਆਂ 'ਚ ਬੰਦ ਕਰਕੇ। ਤੁਸੀਂ ਉਹ ਪੈਸੇ ਫੜ ਕੇ ਤੁਹਾਨੂੰ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਉਹ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਹੜੇ ਇਹੋ ਜਿਹੇ ਬੰਦੇ ਦਾ ਸਾਥ ਦਿੰਦੇ ਨੇ ਵੇਚਣ ਵਾਲੇ ਦਾ। ਚਾਹੇ ਸਾਡੀ ਮਾਨਸਾ, ਚਾਹੇ ਬਠਿੰਡਾ, ਚਾਹੇ ਬੋਹਾ, ਚਾਹੇ ਬੁਢਲਾਡਾ, ਚਾਹੇ ਟੋਹਾਣਾ, ਚਾਹੇ ਕੋਈ ਵੀ ਹੈ। ਤੇ ਇੱਕ ਗੱਲ ਮੇਰੀ ਹੋਰ ਬਾਈ, ਰਲੋ ਇਕੱਠੇ ਰਲ ਹੋ ਕੇ ਲੜੋ। ਹਾਂਜੀ ਅੰਬੇ ਮਾਜਰਾ ਆ ਬਾਈ, ਅੰਬੇ ਮਾਜਰਾ ਬਥੇਰੇ ਚਿਰ ਦਾ ਲੜ ਰਿਹਾ। ਲੜੋ, ਇਕੱਠੇ ਹੋ ਕੇ ਲੜੋ, ਜਿੱਥੇ ਵੀ ਲੜਨ ਜਾਣਾ ਇਕੱਠੇ ਹੋ ਕੇ ਜਾਓ। ਹੁਣ ਇਕੱਲੇ ਇੱਕ ਬੰਦੇ ਦਾ ਕੰਮ ਤਾਂ ਹੈ ਨਹੀਂ, ਮੈਂ ਕਹੀ ਜਾਵਾਂ ਮੇਰਾ ਕੰਮ, ਮੇਰਾ ਮੇਰਾ ਕਾਹਦਾ ਕੰਮ ਬਈ, ਮੈਂ ਤਾਂ ਪਾਗਲ ਬੰਦਾ, ਮੇਰੇ ਤਾਂ ਫਿਟਕ ਲੱਗੀ ਆ, ਮੈਂ ਤਾਂ ਲੜੀ ਜਾਣਾ। ਬਟ ਜਦੋਂ ਮੈਂ ਲੜਨ ਜਾਊਂਗਾ, ਕਿਸੇ ਨੂੰ ਫੜਨ ਜਾਊਂਗਾ, ਮੈਂ ਚਾਰ ਸਿੰਘ ਨਾਲ ਲੈ ਕੇ ਜਾਊਂਗਾ, ਨਹੀਂ ਆਪਦੇ ਹੱਥ ਸ਼੍ਰੀ ਸਾਹਿਬ ਲੈ ਕੇ ਜਾਊਂਗਾ ਇਕੱਲਾ। ਮੈਨੂੰ ਕੋਈ ਲੜਨ ਦਾ ਸ਼ੌਂਕ ਨਹੀਂ, ਕੋਈ ਇਹ ਬਦਮਾਸ਼ੀ ਵਾਲਾ ਕੰਮ ਨਹੀਂ ਹੈਗਾ ਵੀ ਦਿਲ 'ਚ ਬਦਮਾਸ਼ੀ ਰੱਖਣੀ ਜਾਂ ਐਂ ਰੱਖਣਾ, ਕਰੋੜ ਰੱਖਣੀ ਵੀ ਅਸੀਂ ਨਸ਼ਾ ਬੰਦ ਕਰਾਉਣ ਦੇ ਵਿੱਚ ਬਦਮਾਸ਼ੀ ਕਰਨਾ। ਇਹ ਤਾਂ ਭਾਈ ਨਿਮਰਤਾ ਵਾਲਾ ਕੰਮ ਹੈ, ਹੱਥ ਬੰਨ੍ਹ ਕੇ ਵਾਲਾ ਕੰਮ ਹੈ, ਸਹਿਚਾਰ ਵਾਲਾ ਕੰਮ ਹੈ। ਬਟ ਜੇ ਕੋਈ ਗਲ ਪੈਂਦਾ ਤਾਂ ਭਾਈ ਫਿਰ ਅਗਲੇ ਨੂੰ ਮੌਕੇ 'ਤੇ ਹੀ ਸਬਕ ਸਿਖਾ ਦਿਓ, ਐਵੇਂ ਵਡਿਆਈਆਂ ਮਾਰਨ ਦਾ ਕੋਈ ਫਾਇਦਾ ਨਹੀਂ, ਉਹ ਵਡਿਆਈਆਂ ਮਾਰਨ ਲੋਕਾਂ ਨੂੰ ਦੀਂਹਦੀਆਂ ਨੇ। ਸੋ ਹੁਣ ਗੱਲ ਇੱਥੇ ਮੁੱਕਦੀ ਹੈ, ਸਿਰੇ ਦੀ ਗੱਲ ਮੁੱਕਦੀ ਹੈ ਵੀ ਭਾਈ ਆਪਦੇ ਆਪਦੇ ਪਿੰਡਾਂ 'ਚ ਲੜੋ, ਆਪਦੇ ਆਪਦੇ ਪਿੰਡਾਂ 'ਚ ਹਰੇਕ ਸਿੰਘ ਉੱਠੋ, ਆਪਦੀ ਵੀਡੀਓ ਖੁਦ ਪਾਓ। ਜਿੱਥੇ ਆਪਾਂ ਟੀਮ ਬਣਾ ਕੇ ਆਏ ਐਂਟੀ ਡਰੱਗ ਟਾਸਕ ਫੋਰਸ ਦੀ, ਰਿਆਉਂਦ ਬਣਾ ਕੇ ਆਏ ਹਾਂ, ਸਰਦੂਲਗੜ੍ਹ ਨਵੀਆਂ ਇੱਥੇ ਬਣੀ ਰਹੀਆਂ ਨੇ, ਜਥੇ ਤਿਆਰ ਹੋ ਰਹੇ ਨੇ, ਦੋ ਚਾਰ ਪਿੰਡਾਂ 'ਚ ਹੋਰ ਪ੍ਰੋਗਰਾਮ ਨੇ ਉੱਥੇ ਬਣਾਵਾਂਗੇ, ਹੈ ਨਾ। ਕਾ ਲਵੀ ਪਿੰਡ ਆ ਵਿਚਾਰੇ, ਉਹ ਸਾਰੇ ਪਿੰਡ ਵਾਲੇ, ਉਹ ਮੁੰਡਾ ਜੇਲ੍ਹ 'ਚੋਂ ਆਇਆ, ਉਹ ਕਹੀ ਜਾਂਦੇ ਨੇ ਉਹਨਾਂ ਦੀ ਬਣਾਵਾਂਗੇ। ਬਾਈ ਮਲਕੀਤ ਸਿੰਘ ਅੰਮੇ ਮਾਇਰਾ, ਸਰ ਪੁਲਿਸ ਕਿਉਂ ਰਹੀ ਆ, ਪੁਲਿਸ ਪ੍ਰਸ਼ਾਸਨ ਬਕਿਆ ਰਿਹਾ, ਮੈਂ ਸ਼ਰੇਆਮ ਕਹਿਣਾ ਵਿਕੂਗੀ। ਜਦੋਂ ਚੌਂਕੀਦਾਰ ਤੇ ਚੋਰ ਨੇ, ਹਫਤੇ ਜਾਂਦੇ ਨੇ ਇਹਨਾਂ ਦੇ ਘਰਾਂ 'ਚ, ਇਹਨਾਂ ਦੀਆਂ ਜਨਾਨੀਆਂ ਪੈਸੇ ਕਢਾ ਕੇ ਰੱਖਦੀਆਂ ਨੇ, ਰਾਤ ਪੈ ਕੇ ਮਰਨਗੇ ਸਾਰੇ, ਨਾ ਮਰੇ ਤਾਂ ਗਲ ਵਢਾ ਦੀਂ ਮੇਰਾ, ਸੱਚ ਕਹਿਣਾ ਜਮਾ ਫਿਰ ਛੇੜ ਦੇ ਹੈ ਨਾ। ਆਪਾਂ ਆਪਾਂ ਲੋਕ ਲੋਕ ਇਕੱਠੇ ਨਹੀਂ ਹੁੰਦੇ, ਲੋਕ ਲੜਦੇ, ਨੱਚਣ ਗਾਉਣ ਵਾਲਿਆਂ ਨੂੰ ਬਥੇਰਾ ਉਹ ਕਰ ਦੇਣਗੇ। ਆਹ ਤੇ ਤੂੰ ਆਪਣੀ ਦੇਖ ਲੈ, ਤੈਨੂੰ ਹੀ ਦੇਖ ਲੈ ਕਿੰਨੇ ਕੁ ਲੋਕ ਉਹ ਕਰਦੇ ਨੇ। ਲੋਕ ਸਾਥ ਨਹੀਂ ਦਿੰਦੇ, ਉਲਟਾ ਮਾੜੇ ਚੰਗੀਆਂ ਤੋਹਮਤਾਂ ਲਾਉਂਦੇ ਨੇ। ਆਪਣੇ ਤੇ ਪਹਿਲਾਂ ਬਥੇਰੇ ਵੀ ਇਹ ਕਹਿੰਦੇ ਕੋਈ ਤਾਂ ਬਾਹਲੇ ਤਾਂ ਕਿਹਾ ਕਰਨ ਸਾਲੇ ਸੋਸ਼ਲ ਮੀਡੀਆ ਦੀ ਕਮਾਈ ਖਾਣ ਨੂੰ। ਆਹ ਦੇਖ ਲਓ, ਮੇਰੇ ਤਾਂ ਕਿਹੜੀ ਸੋਸ਼ਲ ਮੀਡੀਆ ਤਾਂ ਲਾਈਵ ਹੀ ਹੁੰਦਾ ਜਦੋਂ ਹੁੰਦਾ, ਹਮੇਸ਼ਾ ਲਾਈਵ ਹੀ ਹੁੰਦਾ। ਮੈਂ ਕੋਈ ਵੀਡੀਓ ਵੀ ਨਹੀਂ ਪਾਉਂਦਾ, ਮੈਂ ਕਿਸੇ ਗਰੀਬ ਗੁਰਬੇ ਦੀ ਵੀਡੀਓ ਨਹੀਂ ਪਾਉਂਦਾ। ਮੇਰੇ ਕੋਲ ਪੰਜਾਹ ਵੀਡੀਓ, ਚਾਰ ਵੀਡੀਓ ਕੱਲ੍ਹ ਕੱਲ੍ਹ ਦੀਆਂ ਨੇ ਆ ਕੇ ਮੇਰਾ ਦੇਖ ਲਓ ਫੋਨ ਭਰਿਆ ਹੜਿਆ, ਦੋ ਦੋ ਚਾਰ ਚਾਰ ਪੱਤੇ, ਮੈਂ ਵੀਡੀਓ ਨਹੀਂ ਪਾਉਂਦਾ। ਉਹਨਾਂ ਨੂੰ ਸਮਝਾ ਕੇ ਛੱਡ ਦੇਣਾ ਵੀ ਬਾਈ ਤੁਸੀਂ ਨਾ ਖਾਓ। ਉਹ ਵੀ ਵਿਚਾਰੇ ਆਪਣੇ ਭਰਾ ਨੇ, ਆਪਾਂ ਨੂੰ ਮੋਹ ਕਰਦੇ ਨੇ ਯਾਰ, ਜਿਹੜੇ ਸਾਡੇ ਸ਼ਹਿਰ ਕਿਉਂ ਮੇਰਾ ਮੈਂ ਤਾਂ ਯਾਰ ਜਿਹੜੇ ਅਮਲੀ ਭਰਾ ਨੇ ਤਾਂ ਯਾਰ ਪਿਆਰ ਦੇ ਭੁੱਖੇ ਨੇ, ਉਹ ਤਾਂ ਯਾਰ ਕਹਿੰਦੇ ਝੋਟੇ ਬਾਈ ਛੱਡ ਦਾਂਗੇ, ਤੂੰ ਵਿਕਣੋਂ ਹਟਾ ਦੇ ਗੱਲ ਮੰਗਾ ਬਾਲੇ ਕਹਿੰਦੇ ਸਾਨੂੰ ਦਵਾਈ ਦਵਾ। ਹੁਣ ਮੈਂ ਕਿੱਥੋਂ ਦਵਾਈ ਦਵਾ ਦਾਂ ਬਾਈ, ਮੇਰੇ ਕੋਲ ਤਾਂ ਆਪਦੇ ਕੋਲ ਦਸ ਰੁਪਈਏ ਨਹੀਂ ਹੁੰਦੇ, ਮੈਂ ਤਾਂ ਆਪਦੇ ਪਿਓ ਤੋਂ ਮੰਗਦਾ ਜਾਂ ਆਪਦੇ ਯਾਰ ਦੋਸਤ ਤੋਂ ਮੰਗਦਾ। ਕਿਉਂ ਮੇਰਾ ਕਿਹੜਾ ਕੋਈ ਉਹ ਰੁਜ਼ਗਾਰ ਨਾ, ਮੈਂ ਕਿਸ ਤੋਂ ਮੰਗਦਾ ਵੀ ਨਹੀਂ ਵੀ ਸਾਨੂੰ। ਕਿਉਂ ਬਈ ਨਸ਼ਾ ਰੋਕਣ ਲਈ ਆਪਾਂ ਨੂੰ ਕਿਹੜਾ ਪੈਸਿਆਂ ਦੀ ਕੋਈ ਲੋੜ ਹੈ।
ਇਹ ਤਾਂ ਆਪਾਂ ਇਕੱਠੇ ਹੋ ਕੇ ਚਾਰ ਸਿੰਘਾਂ ਨੇ ਜਾਣਾ ਸ਼੍ਰੀ ਸਾਹਿਬ ਲੈ ਕੇ ਵੀ ਭਾਈ ਨਸ਼ਾ ਬੰਦ ਕਰਦੇ, ਜੇ ਅਗਲਾ ਨਾ ਕਰੂ ਤਾਂ ਵੱਖਰੀ ਗੱਲ ਹੈ। ਚਿੱਟੇ ਵਾਲਿਆਂ ਤੋਂ ਪੈਸੇ ਲੈਂਦਿਆਂ ਦੀ ਵੀਡੀਓ ਕਿੰਨਾ ਦੀ ਬਣਾਈ ਹੈ ਬਈ? ਭੇਜ ਦੇ, ਪਾ ਦਾਂਗੇ, ਤੂੰ ਆਪਦੇ ਪੇਜ ਤੋਂ ਪਾ ਦੇ, ਸ਼ੇਅਰ ਕਰ ਦਾਂਗੇ। ਇੱਕ ਜਿਹੜੇ ਵੀਰ ਨਸ਼ੇ ਵਿਰੁੱਧ ਲੜਦੇ ਨੇ, ਉਹ ਆਪਦੀ ਵੀਡੀਓ ਆਪ ਪਾਇਆ ਕਰੋ। ਜਿੱਥੇ ਆਪਾਂ ਟੀਮ ਬਣਾਈ ਹੈ ਐਂਟੀ ਡਰੱਗ ਟਾਸਕ ਫੋਰਸ, ਹੁਣ ਬਾਹਲੇ ਸਰਕਾਰ ਇਹ ਕੰਮ ਨੂੰ ਜਿੱਥੇ ਆਪਣੀਆਂ ਟੀਮਾਂ ਨੂੰ ਇੱਕ ਗੁਪਤ ਰੂਪ 'ਚ ਹੈਂਡਓਵਰ ਕਰਦੀ ਫਿਰਦੀ ਹੈ, ਸੱਪ ਵਾਂਗੂ ਵੱਧਦੇ ਫਿਰਦੇ ਨੇ, ਕਿਉਂਕਿ ਇਹ ਐਂਟੀ ਡਰੱਗ ਟਾਸਕ ਫੋਰਸ ਦੀਆਂ ਜਿਹੜੀਆਂ ਟੀਮਾਂ ਨੇ, ਇਹ ਗੁਰੂ ਦੀਆਂ ਸਿੰਘ, ਗੁਰੂ ਗੁਰੂ ਗੋਬਿੰਦ ਸਿੰਘ ਦੀ, ਗੁਰੂ ਬਾਬੇ ਨਾਨਕ ਜਾਂ ਸਾਰੇ ਧਰਮਾਂ ਦੇ ਪੈਗੰਬਰਾਂ ਪੀਰਾਂ ਦੀ ਤੇ ਉਹ ਹੈ। ਸੋ ਭਾਈ ਇਹਨਾਂ ਨਾਲ ਧੋਖਾ ਨਾ ਕਰਨ ਦੀ ਸੋਚੋ। ਜਿਹੜਾ ਕੋਈ ਸਾਡੇ ਨਾਲ ਰਹਿ ਕੇ ਐਂਟੀ ਡਰੱਗ ਟਾਸਕ ਦਾ ਮੈਂਬਰ ਹੋ ਕੇ ਇਹ ਨਸ਼ੇ ਵੇਚਣ ਵਾਲੀ ਗੱਲ ਕਰੂਗਾ ਜਾਂ ਨਸ਼ਾ ਕਰੂਗਾ, ਉਹ ਆਪਦਾ ਪੜ੍ਹਿਆ ਬਾਜ਼ਾਰ ਲੋ, ਉਹਨਾਂ ਨੂੰ ਅਸੀਂ ਬਖਸ਼ਦੇ ਨਹੀਂ। ਹੋਰ ਅਸੀਂ ਫੁਕਰੀ ਮਾਰਦੇ ਨਹੀਂ ਵੀ ਅਸੀਂ ਕਿਸੇ ਦਾ ਐਂ ਕਰ ਦਾਂਗੇ, ਐਂ ਕਰ ਦਾਂਗੇ। ਉਹ ਤਾਂ ਬਈ ਅਗਲਾ ਵੀ ਕੁਛ ਵੀ ਕਰ ਸਕਦਾ ਹਨਾ, ਅਗਲਾ ਵੀ ਠੋਕ ਸਕਦਾ, ਪਤਾ ਸਾਰਿਆਂ ਦਾ। ਵੀਡੀਓ ਬਣਾ ਕੇ ਭੇਜ ਦਿਓ ਆਪਦੇ ਆਪਦੇ ਪਿੰਡ 'ਚ। ਭੈਣਾਂ ਨੂੰ ਬੇਨਤੀ ਆ, ਦੇਖੋ ਦੋਨੇ ਹੱਥ ਬੰਨ੍ਹ ਕੇ ਕਹਿਣਾ, ਓਏ ਲੋਕੋ ਦੋਨੇ ਹੱਥ ਬੰਨ੍ਹ ਕੇ ਕਹਿਣਾ, ਜਾਗ ਜੋ, ਉਹ ਜਾਗ ਜੋ ਬਾਈ, ਜਾਗ ਜੋ। ਬਾਹਲੇ ਥਾਂ ਭੈਣਾਂ ਲੜ ਰਹੀਆਂ। ਉਹ ਦੇਖ ਲਓ ਲੌਂਗੋਵਾਲ ਐਸ ਐਚ ਓ ਕਹਿੰਦਾ ਲੈ ਇਹ ਤਾਂ ਕਹਿੰਦਾ ਉਹ ਉਹਨਾਂ ਨੇ ਨਸ਼ੇ ਖਿਲਾਫ ਧਰਮ ਵਿਚਾਰੀਆਂ ਨੇ ਨਾਕਾ ਲਾਇਆ, ਉਹਨਾਂ ਨੂੰ ਮਾਈਆਂ ਨੂੰ, ਬਜ਼ੁਰਗ ਮਾਈਆਂ ਨੂੰ ਕਹਿੰਦਾ ਇਹ ਤਾਂ ਉਹ ਹੋਈਆਂ ਹੋਈਆਂ ਨੇ ਮਿਸਗਾਈਡਡ। ਵੀ ਇਹ ਮਿਸਗਾਈਡਡ ਹੈ ਕਿ ਤੂੰ ਲੈ ਕੇ ਪੈਸੇ ਮਿਸਗਾਈਡ ਹੋਇਆ ਹੋਇਆ? ਤੁਸੀਂ ਲੈ ਲੈ ਪੈਸੇ ਲੋਕਾਂ ਤੋਂ ਜ਼ਹਿਰ ਫੈਲਾਉਣੇ ਹੋ। ਸਾਡੀ ਮਾਨਸਾ 'ਚ ਬਈ ਸ਼ਰੇਆਮ ਚਿੱਟਾ ਵਿਕਦਾ ਚੌਵੀ ਘੰਟੇ। ਗੱਲ ਕਰ ਕੀ ਕਰੀਏ, ਸ਼ਹਿ ਤੇ ਵਿਕਦਾ ਮੁਲਾਜ਼ਮਾਂ ਦੀ ਤੇ ਪੁਲਿਸ ਮੁਲਾਜ਼ਮਾਂ ਦੀ ਸ਼ਹਿ ਤੇ ਵਿਕਦਾ। ਉਹ ਵੇਚਣ ਵਾਲੇ ਕਹਿੰਦੇ ਸਾਥੋਂ ਪੈਸੇ ਲੈਂਦੇ, ਤੂੰ ਕਰ ਲੈਣਾ ਉਸ ਕਰਨਾ। ਹੁਣ ਮੈਂ ਕਿਸੇ ਨੂੰ ਜਿਵੇਂ ਹੁਣ ਬਿੱਟ ਲੈ ਕੇ ਆਉਂਦਾ ਉੱਥੋਂ ਤਾਂ ਕਰਨੋਂ ਰਿਹਾ, ਮੈਂ ਤਾਂ ਮੇਨ ਬੰਦੇ ਨੂੰ ਹੱਥ ਚ ਪਾਊਂਗਾ, ਚੱਕੂੰਗਾ ਤੇ ਚੱਕਿਆ। ਹਾਂ ਹਰਪ੍ਰੀਤ ਗਿੱਲ ਸੱਠ ਨਹੀਂ ਅੱਸੀ, ਅੱਸੀ ਸਮਗਲਰ। ਕਿਹੜੇ ਸਮਗਲਰਾਂ ਦਾ ਵੀਹ ਪੈਸੇ ਦਾ ਖਾਣ ਪੀਣ ਵਾਲੇ ਨੇ ਵਿਚਾਰੇ ਯਾਰ ਜਵਾਕ, ਉਹ ਲਾ ਰੱਖੇ ਨੇ ਭਾ। ਥੋੜ੍ਹੇ ਦਿਨ ਪਹਿਲਾਂ ਮੈਨੂੰ ਫੋਨ ਆਇਆ, ਕਹਿੰਦੇ ਬਾਈ ਫਲਾਨਾ ਪੁਲਿਸ ਵਾਲਾ ਸਾਡੇ ਮਾਨਸਾ, ਨਾਂ ਵੀ ਲੈ ਦੂੰਗਾ ਜੇ ਕਹੋਗੇ, ਵੀ ਉਹ ਮੈਨੂੰ ਕਹਿੰਦਾ ਚਿੱਟਾ ਵੇਚ, ਵੀ ਨਾ ਵੇਚਣ ਦਾ ਪਰਚਾ। ਲੈ ਹੁਣ ਕੀ ਕਹੀਏ, ਉਹ ਹੈਗਾ ਤਾਂ ਆਮ ਮੁਲਾਜ਼ਮ ਹੈ ਪੀ ਸੀ ਆਰ ਵਾਲਾ। ਇਹੋ ਜਿਹਾ ਕੰਮ ਚੱਲੀ ਜਾਂਦਾ। ਹੋਟਲਾਂ 'ਚ ਸਾਡੇ ਨਸ਼ਾ, ਜਿਸਮ ਫਰੋਸੀ, ਇਹ ਧੰਦੇ ਅੱਗੇ ਪੰਦਰਾਂ ਹਜ਼ਾਰ ਰੁਪਈਆ ਹਫ਼ਤਾ ਬੰਨਿਆ ਹੋਇਆ ਹੋਟਲਾਂ ਵਾਲੇ ਕਹਿੰਦੇ ਸਾਡਾ ਤਾਂ ਮੁਲਾਜ਼ਮਾਂ ਨਾਲ। ਮੈਡੀਕਲਾਂ ਤੇ ਸ਼ਰੇਆਮ ਨਸ਼ਾ, ਕਿੰਨਾ ਰੌਲਾ ਪਾਇਆ ਸੀ ਉਹ ਡਰੱਗ ਇੰਸਪੈਕਟਰ ਖਿਲਾਫ, ਉਹ ਉੱਦੇ ਨਹੀਂ ਫੜਿਆ, ਉਹਦੇ ਤਾਂ ਰੁਪਈਏ ਜ਼ਬਤ ਹੋਏ ਸੀ, ਕੱਲ੍ਹ ਫੜਿਆ ਉਹ ਦੋ ਕਰੋੜ ਨਗਦ ਫੜਿਆ ਗਿਆ ਉਹ ਤੋਂ ਬੇਈਮਾਨ ਤੋਂ। ਲੋਕ ਹਜੇ ਬੜੇ ਹੋਰ ਨੇ ਬਾਈ, ਤੁਹਾਨੂੰ ਪਤਾ ਹੈ ਤੁਸੀਂ ਜਿਹੜਾ ਤੁਹਾਡੇ ਗਲੀ ਗਵਾਂਢ 'ਚ ਕੋਈ ਚਿੱਟਾ ਵੇਚਦਾ ਮਾਨਸਾ, ਜੇ ਕਿਸੇ ਨੂੰ ਪਤਾ ਚਿੱਟਾ ਵੇਚਦਾ, ਉੱਥੇ ਬੋਲੋ ਵੀ ਆਹ ਬੰਦਾ ਚਿੱਟਾ ਵੇਚਦਾ, ਆਹ ਬੰਦੇ ਨੇ ਚਿੱਟੇ ਦੀ ਕਮਾਈ ਕਰੀ ਹੈ। ਉਸ ਚੋਰ ਨੂੰ ਚਮਚਾਗਿਰੀ ਨਾ ਕਰੋ, ਉਸ ਚੋਰ ਨੂੰ ਸਾਹਮਣੇ ਲੈ ਕੇ ਉਹ ਡਰੋ ਨਾ ਵੀ ਉਹ ਭਾਈ ਫਿਰ ਕੀ ਪਤਾ ਕੱਲ੍ਹ ਨੂੰ ਤੁਹਾਡੇ ਜਵਾਕ ਨੂੰ ਵੀ ਚਿੱਟਾ ਦੇ ਕੇ ਮਾਰ ਪਾ ਦੇ।
ਅਗਲੇ ਦਾ ਮਰਵਾਉਣੀ ਹੈ। ਤੇ ਇੱਕ ਬਾਈ ਜਦੋਂ ਕਿਤੇ ਨਸ਼ਾ ਫੜਨ ਜਾਂਦਾ ਕੋਈ ਵੀ ਮੇਰਾ ਵੀਰ ਜਾਂ ਹੈ ਨਾ, ਤਾਂ ਬਾਈ ਉਹ ਤਿਆਰ ਹੋ ਕੇ ਜਾਇਆ ਕਰੋ ਹੈ ਨਾ, ਕਿਉਂਕਿ ਵੇਚਣ ਵਾਲਾ ਦਾ ਕੋਈ ਪਤਾ ਨਹੀਂ, ਇਹ ਹੁੰਦੇ ਮਾੜੀ ਬੰਦੇ ਨੇ ਹੈ ਨਾ। ਅਤੇ ਇੱਕ ਆਪਦੇ ਪਿੰਡਾਂ 'ਚ, ਆਪਦੇ ਸ਼ਹਿਰਾਂ 'ਚ ਲਾਗੇ ਲਾਗੇ ਕੰਮ ਕਰੋ, ਪਹਿਲਾਂ ਆਪਦਾ ਪਿੰਡ ਅਤੇ ਆਪਦੇ ਸ਼ਹਿਰਾਂ ਨੂੰ ਖਤਮ ਕਰੋ ਹੈ ਨਾ, ਫੇਰ ਸਵਾਦ ਹੈ। ਕਿਉਂਕਿ ਪੁਲਿਸ ਦੀ ਇਹਨਾਂ ਨੂੰ ਵੇਚਣ ਵਾਲਿਆਂ ਨੂੰ ਪੁਲਿਸ ਦੀ ਸ਼ਹਿ, ਗੁੰਡੇ ਬਦਮਾਸ਼ਾਂ ਦੀ ਇਹਨਾਂ ਨੂੰ ਸ਼ਹਿ, ਇਹਨਾਂ ਨੂੰ ਸਾਰਿਆਂ ਦੀ ਸ਼ਹਿ ਹੁੰਦੀ ਹੈ ਅਤੇ ਆਪਾਂ ਮਾਤਲ ਹੁੰਦੇ ਹਾਂ ਫੜਨ ਵਾਲੇ ਹੈ ਨਾ। ਅਤੇ ਲੋਕ ਵੀ ਨਹੀਂ ਖੜ੍ਹਦੇ, ਪ੍ਰਗਟ ਗੱਲ ਤਾਂ ਤੇਰੀ ਸਹੀ ਆ, ਪਰ ਬਾਈ ਲੋਕ ਖੜ੍ਹਦੇ ਨੇ ਯਾਰ, ਆਪਣੇ ਨਾਲ ਤਾਂ ਬਹੁਤ ਖੜ੍ਹੇ ਨੇ। ਹਾਂ ਬਹਾਦਰਾ ਆਪ ਲੱਗੀ ਜਾਂਦੇ ਬਹਾਦਰਾ, ਕੋਈ ਗੱਲ ਨਹੀਂ, ਭੈਣ ਚਲਾਉਣ ਭੇਡਾਂ, ਆਪਾਂ ਨੇ ਕੀ ਲੈਣਾ ਯਾਰ। ਆਪਾਂ ਆਪਾਂ ਤੇ ਗੁਰੂ ਦੇ ਸਿੰਘ ਆ, ਤੂੰ ਗੁਰੂ ਦਾ ਸਿੰਘ ਆ, ਤੂੰ ਪੂਰਾ ਤਕੜਾ ਕੰਮ ਕਰਿਆ, ਹੋਰ ਬੜੇ ਸਿੰਘ ਤਕ ਬੜਾ ਤਕੜਾ ਕੰਮ ਕਰ ਰਹੇ ਨੇ, ਸਭ ਨੂੰ ਸਲੂਟ ਆ। ਲੜੋ, ਪੂਰਾ ਜੱਚ ਕੇ ਲੜੋ। ਸਾਲਾ ਸ਼ਰੇਆਮ ਨਸ਼ਾ ਵਿਕੀ ਜਾਂਦਾ, ਸਰਕਾਰਾਂ ਵਿਕਾਈ ਜਾਂਦੀਆਂ ਨੇ, ਲੋਕਾਂ ਦੇ ਜਵਾਕ ਮਰੀ ਜਾਂਦੇ। ਮੈਂ ਇੰਨਾ ਤਾਂ ਹੋਇਆ, ਸਾਡੇ ਕੱਲ੍ਹ ਦੋ ਮੌਤਾਂ ਹੋ ਗਈਆਂ, ਅੱਜ ਮੌਤ ਹੋ ਗਈ ਨਸ਼ੇ ਨਾਲ। ਸ਼ਰਾਬ ਮੁਹੱਲਿਆਂ 'ਚ ਵਿਕੀ ਜਾਂਦੀ, ਹਾਂ ਰੂਬੀ, ਉਹਨਾਂ ਦੀ ਸ਼ਰਾਬ ਵਿਕੀ ਜਾਂਦੀ ਆ, ਲਾਇਸੈਂਸ ਦੇਈ ਜਾਂਦੇ ਨੇ ਬਾਈ ਉਹਨਾਂ ਨੂੰ। ਬਹਾਦਰਾ ਲਾਇਸੈਂਸ ਦੇ ਤੇ ਨਸ਼ੇ ਵਾਲਿਆਂ ਜਿਹੜੇ ਆਪਾਂ ਹਾਰ ਪਾਏ ਸੀ ਉਹਨਾਂ ਨੂੰ ਵੀ ਝੋਟਾ ਆਊ ਤਾਂ ਫੈਰ ਮਾਰਿਓ। ਸਾਲਿਓ ਫੈਰ ਮਾਰਨਾ ਸੌਖਾ ਹੈ, ਫੈਰ ਮਾਰਨਾ ਸੌਖਾ ਹੈ। ਮਾਨਸਾ ਵਾਲਿਆਂ ਦਾ ਪਤੀਆ ਇਤਿਹਾਸ ਹੁਣ ਜੇ ਲੋਕਾਂ ਨੂੰ ਦੱਸਣ ਲੱਗੇ ਤਾਂ ਕਹਿਣਗੇ ਵਡਿਆਈ ਕਰਦਾ ਏ। ਫੈਰ ਮਾਰਨਾ ਸੌਖਾ ਕੋਈ, ਹਨਾ। ਹਾਂ ਗਗਨ ਭੈਣੀ ਬਾਗਾ, ਤੁਹਾਡੇ ਭੈਣੀ ਬਾਗੇ ਬਹੁਤ ਵਿਕਦਾ ਬਈ, ਮੈਨੂੰ ਪਤਾ ਹੈ। ਆਪਦੇ ਆਪਦੇ ਪਿੰਡਾਂ 'ਚ ਲੜੋ ਸਿੰਘੋ, ਇਕੱਠੇ ਹੋ ਕੇ ਡਾਂਗ ਚੱਕੋ, ਹਰੇਕ ਬੰਦਾ ਹੀਰੋ ਬਣੋ, ਦੋ ਬੰਦੇ ਲੜਨ ਲੱਗ ਜਾਓ ਆਪਦੇ ਪਿੰਡ 'ਚੋਂ ਯਾਰ। ਹਾਂ ਹਾਂ ਗਗਨ ਬਾਈ ਜਾਣਦੇ ਹੋਵਾਂਗੇ ਵੀਰੇ। ਹਾਂ ਆ ਜੱਗੀ ਕਿਵੇਂ ਆ ਉਸਤਾਦ? ਆ ਜੱਗੀ ਆ ਗਿਆ ਸਾਡਾ ਭਰਾ। ਆਪਦੇ ਆਪਦੇ ਮੁਹੱਲੇ 'ਚ, ਆਪਦੇ ਆਪਦੇ ਪਿੰਡਾਂ 'ਚ ਡਾਂਗ ਚੱਕ ਲੋ ਜੇ ਆਪਦੇ ਜਵਾਕ ਬਚਾਉਣੇ ਆ। ਜੇ ਨਹੀਂ ਬਚਾਉਣੇ ਤਾਂ ਫਿਰ ਮੋਢੇ ਤਕੜੇ ਰੱਖੋ ਲਾਸ਼ਾਂ ਚੱਕਣ ਨੂੰ ਆਪਦੇ ਜਵਾਕਾਂ ਦੀਆਂ, ਆਪਦੇ ਭਤੀਜਿਆਂ ਦੀਆਂ, ਆਪਦੇ ਪੁੱਤ ਪੋਤਿਆਂ ਦੀਆਂ। ਆਹ ਦੇਖ ਲਓ ਕਿੱਡਾ ਇਹਨਾਂ ਦਾ ਹਰਜੋਤ ਬੈਂਸ ਦਾ ਕਿੱਡਾ ਗਾਵਨ ਨਿਕਲਿਆ। ਇਹ ਨਸ਼ਾ ਆਪ ਵਿਕਾਉਂਦੇ ਨੇ, ਉਹਦੀ ਰਿਪੋਰਟ ਹੈ ਕੁੰਵਰ ਪ੍ਰਤਾਪ ਦੀ। ਇਹਨਾਂ ਦਾ ਇੱਕ ਉਹ ਮੰਤਰੀ ਕੀ ਉਹਦਾ ਕੀ ਨਾਂ ਉਹਦਾ, ਉਹ ਕੀ ਕਹਿੰਦੇ ਹੁੰਦੇ ਨੇ ਯਾਰ, ਮੈਂਸ ਦਾ ਕੀ ਹੁੰਦਾ ਗਾ ਉਹ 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 ਲੇਵਾ ਕੀ ਕਹਿੰਦੇ ਨੇ ਪੰਜਾਬੀ ਚ ਲੇਵੇ ਨੂੰ ਯਾਰ, ਮੈਂਸ ਦੇ ਨੂੰ ਯਾਰ, ਖੜ ਜਾ ਯਾਰ, ਕੀ ਕਹਿੰਦੇ ਨੇ ਬਾਈ ਯਾਰ ਕਮੈਂਟ ਯਾਰ, ਮੈਂਸ ਦਾ ਲੇਵਾ ਉਹਨੂੰ ਹੋਰ ਕੀ ਕਹਿੰਦੇ ਹੁੰਦੇ ਵੀ ਬੜਾ ਤਕੜਾ ਇਹਦਾ ਉਹ ਆ ਯਾਰ, ਉਹ ਯਾਰ ਚੱਡਾ। ਹਾਂ ਚੱਡਾ ਦਾ ਪੌਂਟੀ, ਹਾਂ ਚੱਡਾ ਕੌਣ ਆ? ਰਾਘਵ ਚੱਡਾ, ਉਹਦਾ ਕਿੱਡਾ ਨਾਂ ਲੈਤਾ ਹੈਗਾ, ਉਹਦਾ ਕਿੱਡਾ ਨਾਂ ਲੈਤਾ ਉਹਨਾਂ ਕੁੰਵਰ ਵਿਜੇ ਪ੍ਰਤਾਪ ਨੇ, ਕੁਛ ਹੋਇਆ ਉਹ 'ਤੇ? ਆਹ ਹਰਜੋਤ ਬੈਂਸ ਦਾ ਕਿੱਡਾ ਰੌਲਾ ਪੈ ਰਿਹਾ, ਉਹਦਾ ਹੋਇਆ ਕੁਛ? ਸੌ ਕਰੋੜ ਦਾ ਘੱਟੋ ਘੱਟ ਸਾਡੇ ਮਾਨਸਾ 'ਚ ਅਗਰੀ ਦਾ ਨਸ਼ਾ ਵਿਕਦਾ ਯਾਰ, ਅਗਰੀ ਦਾ ਇੱਥੋਂ ਦਿੱਲੀ ਜਾਂਦਾ ਹੈ। ਹਾਂ ਲਖਵਿੰਦਰ ਲਖਵੀਰ ਬਾਬਾ ਚੱਡਾ, ਹਾਂ ਮੈਨੂੰ ਦਿਮਾਗ 'ਚੋਂ ਨਿਕਲ ਜਾਂਦਾ ਯਾਰ ਹਨਾ। ਬਾਈ ਵਧੀਆ ਤੇਜਾ ਸਿੰਘ ਸੇਖੋ, ਆਪਦੇ ਆਪਦੇ ਪਿੰਡਾਂ 'ਚ ਟੀਮਾਂ ਬਣਾਓ, ਲੜਨ ਲੱਗੋ। ਐਂਟੀ ਡਰੱਗ ਟਾਸਕ ਫੋਰਸ ਜਿੰਦਾਬਾਦ ਸੀ, ਜਿੰਦਾਬਾਦ ਹੈ, ਜਿੰਦਾਬਾਦ ਰਹੂਗੀ ਹਨਾ।
ਆਪਾਂ ਗੁਰੂ ਗੋਬਿੰਦ ਸਿੰਘ ਨੂੰ ਅਰਦਾਸ ਕਰਕੇ ਤੁਰੇ ਸੀ, ਗੁਰੂ ਗੋਬਿੰਦ ਸਿੰਘ ਦਾ ਹੱਥ ਹੈ ਭਾਈ। ਬਾਹਲੇ ਕਹਿ ਦਿੰਦੇ ਨੇ ਇਹ ਤਾਂ ਡੇਢ ਸਾਲ ਚਾਹ ਹੋ ਗਿਆ, ਇਹ ਤਾਂ ਦੋ ਸਾਲਾਂ ਚਾਹ ਗਿਆ। ਸਾਡੇ ਅਸੀਂ ਭਾਈ ਖਰੇ ਸੁੱਚੇ ਸਾਫ਼ ਰਹੁ ਰੀਤਾਂ ਨਾਲ ਗੁਰੂ ਦੀਆਂ ਮਰਿਆਦਾਵਾਂ 'ਚ ਰਹਿ ਕੇ ਚੱਲਾਂਗੇ। ਚਲੋ ਲੜਾਈਆਂ ਝਗੜੇ ਹੁੰਦੇ ਰਹਿਣਗੇ, ਬਦੀਆਂ ਹੇਠੀਆਂ ਹੁੰਦੀਆਂ ਰਹਿੰਦੀਆਂ। ਨਸ਼ੇ ਵੇਚਣ ਵਾਲਿਆਂ ਨੂੰ ਹਾਂ ਬਈ ਬਹਾਦਰ ਚੱਡਾ ਮੈਂ ਭੁੱਲ ਗਿਆ ਹਨਾ, ਪਿਆ ਜ਼ਿਆਦਾ ਗਿਆ ਚੱਡਾ, ਉਹਦੇ ਨਾਂ ਲੱਗ ਗਿਆ, ਦੇਖ ਕਿੱਡਾ ਵੱਡਾ ਉਹਦਾ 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 ਨਾਂ ਲੈਤਾ ਉਹਨੇ ਕੁੰਵਰ ਵਿਜੇ ਪ੍ਰਤਾਪ ਨੇ ਸੈੱਟ 'ਚ ਕੀ ਕਰਤਾ ਉਹਦਾ, ਖੁੱਲ੍ਹਾ ਵਿਕੀ ਜਾਂਦਾ ਖੁੱਲ੍ਹਾ ਐ। ਮੈਂ ਕੱਲ ਕੱਲਾ ਸੀ, ਮੈਂ ਫ ਫ ਉਹ ਵਿਚਾਰੇ ਨਸ਼ਾ ਕਰਨ ਵਾਲੇ ਸੀ, ਉਹ ਕਹਿੰਦੇ ਬਈ ਝੋਟੇ ਇਸ ਤਾਂ ਪੰਜ ਸੌ ਚਾਰ ਦਾ ਲੈ ਕੇ ਆਏ ਆ। ਮੈਂ ਕਿਹਾ ਯਾਰ ਚੰਗਾ। ਚੌਥੇ ਮੈਂ ਵੀਡੀਓ ਬਣਾ ਲਈ, ਸਾਡੇ ਉਹ ਸਰਕਾਰੀ ਮੋ ਸੂਇਆਂ ਦੇ ਉੱਤੇ ਆਪਣੇ ਕੋਠੇ ਬਣਾਏ ਹੁੰਦੇ ਸਰਕਾਰ ਨੇ, ਉਹਦੇ 'ਚ ਬੈਠੇ ਜਵਾਕ ਯਾਰ ਸਾਡੇ ਆ। ਇੱਕ ਦਾ ਭਾਈ ਮਰਿਆ ਓਵਰਡੋਜ਼ ਨਾਲ। ਮੈਂ ਕਿਹਾ ਯਾਰ ਮੈਂ ਹੁਣ ਉਹਨਾਂ ਦੀ ਕੀ ਵੀਡੀਓ ਬਣਾਵਾਂ, ਉਹਨਾਂ ਕੋਲ ਚਿੱਟਾ ਵੀ। ਉਹ ਮੈਨੂੰ ਕਹਿੰਦੇ ਝੋਟੇ ਬਈ ਤੈਨੂੰ ਪਤਾ ਤਾਂ ਹੈਗਾ ਹੈਗਾ ਉੱਥੇ ਵਿਕਦਾ, ਸਾਰੀ ਪੁਲਿਸ ਨੂੰ ਪਤਾ ਵੀ ਤੁਸੀਂ ਉਹ ਤਾਂ ਉਹਨਾਂ ਦਾ ਪਤਾ ਵੀ ਮੈਂ ਲੜ ਪਿਆ ਕਈ ਵਾਰ, ਕਹਿੰਦੇ ਉਹਨਾਂ ਦਾ ਕੁਛ ਕਰ। ਮੈਂ ਕਿਹਾ ਯਾਰ ਮੈਨੂੰ ਉਹ ਬੰਦੇ ਤੋਂ ਸਾਹਮਣੇ, ਉਹ ਕਹਿੰਦੇ ਉਹਨੇ ਗਾਹਾਂ ਦਿਹਾੜੀ ਰੱਖ ਰੱਖੇ ਨੇ ਜਵਾਕ ਗਰੀਬ ਘਰਾਂ ਦੇ। ਮੈਂ ਕਿਹਾ ਯਾਰ ਦਿਹਾੜੀਆਂ ਨੂੰ ਤਾਂ ਆਪਾਂ ਯਾਰ ਮਸ਼ਹੂਰ ਕੀ ਹੋਣਾ ਵੀਡੀਓ ਪਾ ਕੇ ਹੈ ਦੀ ਤਾਂ ਹਨਾ ਵਿਚਾਰਿਆਂ ਦੀ ਨਾ। ਸੋ ਭਾਈ ਆਪਦੇ ਪਿੰਡ 'ਚ ਜਿਹੜਾ ਵੱਡੇ ਬਲੈਕੀਏ ਨੇ ਆਪਦੇ ਪਿੰਡ ਦੇ, ਉਹਨਾਂ ਦੇ ਗਲਾਂ 'ਚ ਹੱਥ ਪਾਓ, ਸਵਾਦ ਤਾਂ ਤਾਂ ਹੈ, ਨਹੀਂ ਮੈਂ ਪਾਊਂਗਾ ਕਿ ਤਿਆਰ ਰਹੋ ਬੇ, ਪਰ ਪਾਊਂਗਾ ਲੋਕਾਂ ਦੇ ਸਹਿਯੋਗ ਨਾਲ। ਜਿੱਥੇ ਮੈਨੂੰ ਲੋਕ ਕੋਈ ਬੁਲਾਉਂਦਾ ਮੈਂ ਉੱਥੇ ਜਾਂਦਾ। ਬਾਹਲੇ ਮੈਨੂੰ ਕਹਿ ਦਿੰਦੇ ਨੇ ਝੋਟੇ, ਮੈਂ ਬਈ ਜਿੱਥੇ ਕੋਈ ਸਾਨੂੰ ਬੁਲਾਊਗਾ ਵੀ ਭਾਈ ਸਾਡੇ ਪਿੰਡ ਆਓ, ਆਪਾਂ ਉੱਥੇ ਜਾਂਦੇ ਹਾਂ। ਆਪਾਂ ਐਵੇਂ ਕੁੱਤਿਆਂ ਦੇ ਡਲੇ ਨਹੀਂ ਮਾਰਦੇ ਫਿਰਦੇ ਯਾਰ, ਹਨਾ। ਤੁਸੀਂ ਆਪ ਸਮਝਦਾਰ ਹੋ। ਸਾਡੀ ਟੀਮ ਹੈ anti drug task force Mansa Punjab ਦੇ ਨਾਂ 'ਤੇ ਬਣੀ ਹੋਈ ਹੈ, ਬਹੁਤ ਲੋਕ ਇਹਦੇ ਅੰਡਰ ਕੰਮ ਕਰ ਰਹੇ ਨੇ। ਮੈਂ ਇਹਦਾ ਸਿਪਾਹੀ ਹਾਂ। ਜਿਹੜੇ ਬੰਦੇ ਕੰਮ ਕਰ ਰਹੇ ਨੇ ਕੋਈ ਕਿਤੇ ਵੀ, ਉਹ ਸਾਰੇ ਪ੍ਰਧਾਨ ਹੀ ਨੇ <laughs> ਸਾਰੇ, ਰੱਬ ਉਹ ਅਸਤਾ ਕੋਈ ਵੀ ਆ ਚਾਹੇ ਕਿਤੇ ਵੀ ਕੰਮ ਕਰ ਰਿਹਾ। ਦੇਖੋ ਆਕਾਸ਼ਦੀਪ ਧਾਲੀਵਾਲ ਦੇ ਰਾਜਸਥਾਨ ਸਾਰਾ ਮਗਰ ਲੱਗ ਗਿਆ, ਕਿਉਂ ਲੱਗਿਆ? ਉਹ ਖਰਾ ਤੇ ਸੁੱਚਾ ਸੀ। ਮੈਂ ਜਿੱਥੇ ਜਾਂਦਾ ਮਾਈਆਂ ਐ ਅਸੀਸਾਂ ਦਿੰਦੀਆਂ ਨੇ, ਓਏ ਹੋਏ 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 ਆਹ ਨਾ। ਹੋਰ ਬਹੁਤ ਨੇ ਮੁੰਡੇ ਲੜਨ ਵਾਲੇ ਜਿਹੜੇ ਲੜੀ ਜਾਂਦੇ ਨੇ, ਜਿਨ੍ਹਾਂ ਨੂੰ ਲੋਕ ਪਿਆਰ ਕਰਦੇ ਨੇ। ਜੇ ਹੁਣ ਭਾਈ ਕੋਈ ਗਾਲ ਕੱਢੂਗਾ ਫਿਰ ਅਗਲੇ ਨੂੰ ਪੁੱਛਦਾ ਵੀ ਤੂੰ ਕਿਉਂ ਗਾਲ, ਇੱਕ ਅੱਧਾ ਤਾਂ ਮੰਨਿਆ ਬਹੁਤ ਜਾਂ ਬਹੁਤ ਗਿਣਤੀ ਜਦੋਂ ਤੁਹਾਨੂੰ ਗਾਲਾਂ ਕੱਢਦੀ ਹੈ ਉਹ ਕਾਰਨ ਹੁੰਦੀ ਹੈ ਕਿਉਂ ਕੱਢਦੀ ਹੈ। ਸੋ ਸੋਲਿਊਸ਼ਨ ਕਰੋ। ਸਾਥ ਦਿੰਦੇ ਕਿਉਂ ਨਹੀਂ ਦਿੰਦੇ ਆ, ਦੁਨੀਆ ਦਿੰਦੀ ਹੈ ਸਾਥ, ਸਾਰਾ ਪੰਜਾਬ ਨੇ ਦਿੱਤਾ ਸਾਥ। ਟੀਮਾਂ ਬਣਾਓ ਗੁਰੂ ਦੇ ਸਿੰਘਾਂ ਦੀਆਂ, ਚੜ੍ਹਦੀ ਕਲਾ ਵਾਲਿਆਂ ਦੀਆਂ। ਹੁਣ ਆਪ ਮੈਂ ਆਪਾਂ ਕਿੱਥੇ ਕਿੱਥੇ ਤੁਰੇ ਫਿਰਾਂਗੇ, ਮੈਂ ਕਿੱਥੇ ਕਿੱਥੇ ਤੁਰਿਆ ਫਿਰੂੰ ਇਕੱਲਾ? ਮੈਂ ਕਿਹੜਾ ਕੋਈ ਮੇਰੇ ਕੋਲ ਕਿਹੜਾ ਫਾਰਚੂਨਰ ਹੈ, ਤੁਰ ਕੇ ਹੁੰਦੇ ਆ ਚੌਵੀ ਘੰਟੇ ਉਵੇਂ ਕੱਛੇ ਚੱਪਲਾਂ 'ਚ ਹਨਾ। ਸਾਡੇ ਕੋਲੇ ਕਿਹੜਾ ਕੋਈ ਫਾਰਚੂਨਰ ਹੈ ਵੀ ਫਾਰਚੂਨਰ ਲੈ ਕੇ ਇੱਧਰ ਬਕੇ ਜਾਂ ਕੋਈ ਹਰਾਮ ਦਾ ਪੈਸਾ ਆਦੇ ਪਿਓ ਦਾਦੇ ਵਾਲੀ ਆ, ਨਾ ਉਹ ਵੇਚੀਏ ਤੇ ਨਾ ਉਹ ਵਧਾ ਸਕਦੇ ਆ। ਸੋ ਭਾਈ ਲੜਦੇ ਆ, ਲੋਕਾਂ ਲਈ ਲੜਾਂਗੇ। ਜਦੋਂ ਲੋਕਾਂ ਲਈ ਲੜ ਰਹੇ ਆ ਤਾਂ ਲੋਕਾਂ ਦੇ ਸਾਥ ਦੀ ਲੋੜ ਹੈ, ਲੋਕਾਂ ਦੇ ਪਿਆਰ ਦੀ ਲੋੜ ਹੈ। ਜੇ ਲੋਕ ਗਾਲਾਂ ਦੇਣ ਫਿਰ ਲੋਕ ਵੀ ਫਿਰ ਫਿਰ ਹਜੇ ਲੋਕ ਕਹਿਣ ਤੁਸੀਂ ਕੌਣ ਹੁੰਦੇ ਹੋ, ਫਿਰ ਹਟਿਆ ਹਟਿਆ ਹਟਾ ਹਟੇ ਚ ਭਲਾ। ਜੇ ਮੋਸਟ ਮੋਸਟਲੀ ਲੋਕ ਕਹਿਣ ਹਾਂ ਅਸੀਂ ਤੇਰੇ ਨਾਲ ਹੈ, ਤੁਸੀਂ ਸਹੀ ਕੰਮ ਕਰਦੇ ਹੋ, ਫਿਰ ਤਾਂ ਗੱਲ ਬਣੀ। ਜੇ ਹੁਣ ਭਾਈ most of ninety hundred out of ninety hundred ਚੋਂ ਸੌ ਚੋਂ ਕਹਿਣ ਵੀ ਤੁਸੀਂ ਗਲਤ ਹੋ ਤਾਂ ਮਾੜੇ ਹੋ, ਚਲੋ ਫਿਰ ਮੰਨ ਲਓ ਵੀ ਅਸੀਂ ਗਲਤ ਸੀ, ਫਿਰ ਭਾਈ ਹੋਰ ਕੀ ਆ, ਮੈਸਾਂ ਹੈਗੀਆਂ ਉਹ ਰੱਖ ਲਓ।
ਹਰੇਕ ਪਿੰਡ 'ਚ ਵਿਕਦਾ। ਪ੍ਰਗਟ ਸਿੰਘ ਵੀਹ ਵੀਹ ਬਲੈਕੀਏ ਪੈਦਾ ਹੋਏ ਬਾਈ, ਵੀਹ ਨਹੀਂ ਬਲੈਕੀਏ ਤਾਂ ਇੱਕ ਹੀ ਹੁੰਦਾ। ਬਟ ਆਪਾਂ ਬੋਲਦੇ ਨਹੀਂ। ਬੋਲੋ, ਆਪਦੇ ਆਪਦੇ ਪਿੰਡਾਂ 'ਚ ਬੋਲਣ ਤਾਂ ਲੱਗੋ, ਫੋਨ 'ਤੇ ਬੋਲਣ ਲੱਗ ਜਾਓ, ਫੋਨ 'ਤੇ ਦਿਖਾਉਣ ਲੱਗ ਜਾਓ, ਲਿਖ ਦਿਓ ਵੀ ਇੱਥੇ ਚਿੱਟਾ ਵਿਕਦਾ। ਜਿਹੜੀ ਗਲੀ ਮੁਹੱਲੇ ਚਿੱਟਾ ਵਿਕਦਾ, ਉੱਥੇ ਲਿਖ ਦਿਓ ਵੀ ਇੱਥੇ ਚਿੱਟਾ ਵਿਕਦਾ, ਹਨਾ। ਆਪਦੇ ਪਿੰਡ 'ਚ ਬੈਰ ਪਾਉਣਾ ਬਹੁਤ ਔਖਾ ਹੁੰਦਾ, ਬਗਾਨੇ ਥਾਂ ਜਾ ਕੇ ਲੜਨਾ ਬਹੁਤ ਸੌਖਾ ਹੁੰਦਾ। ਆਪਾਂ ਮਾਨਸਾ 'ਚ ਆਪਦੇ, ਤੁਹਾਨੂੰ ਪਤਾ ਜਿੰਨੇ ਮੇਰੇ 'ਤੇ ਪਰਚੇ ਨੇ ਸਾਰੇ ਮਾਨਸਾ ਦੇ ਨੇ। ਉਹ ਕਹਿੰਦੇ ਨੇ ਅਸੀਂ ਝੋਟੇ ਨੂੰ ਮਰਵਾ ਦਾਂਗੇ, ਐਂ ਕਰ ਮਰਵਾ ਦਿਓ ਯਾਰ, ਨਿਬੇੜੋ ਕੰਮ ਪਰਾਂ। ਮੈਂ ਕੁੱਤਿਆਂ ਵਾਂਗੂ ਤਾਂ ਨਾ ਭੌਂਕਾਂ, ਮੈਨੂੰ ਭੌਂਕਣਾ ਪੈਂਦਾ ਯਾਰ ਹਫ਼ਤੇ 'ਚ ਇੱਕ ਅੱਧੀ ਵਾਰ, ਕਿਉਂ ਮੇਰਾ ਦਿਲ ਭਰ ਜਾਂਦਾ ਬਾਈ। ਤੁਹਾਡਾ ਦਿਮਾਗ ਖਾਧਾ, ਮਾਫ ਕਰਿਓ। ਗਲਤੀ ਮਲਤੀ ਕਈ ਵਾਰ ਵਾਧਾ ਘਾਟਾ ਬੋਲਿਆ ਜਾਂਦਾ ਹਨਾ ਯਾਰ। ਬਾਈ ਪਤਾ ਅੱਜ ਮੌਤ ਹੋਈ ਸੀ ਯਾਰ ਮੁੰਡਿਆਂ ਦੀ, ਤਾਂ ਬੋਲਿਆਗਾ, ਹੋਰ ਨਹੀਂ ਬਾਈ। ਮੈਂ ਮੈਨੂੰ ਵੀ ਸੂਈਆਂ ਨੂੰ ਜਦੋਂ ਪਤਾ ਮੈਨੂੰ ਬਾਹਰ 'ਚ ਖੜਾ ਖੜ੍ਹ ਨਹੀਂ ਦਿੰਦੇ ਲੋਕ। ਜੇ ਮੈਂ ਹੋਰ ਝੋਟੇ ਕੰਮ ਠੰਡਾ ਕਰਤਾ, ਹੋਰ ਝੋਟੇ ਕੰਮ ਕਿਵੇਂ ਚੱਲਦਾ? ਜਿਵੇਂ ਮੈਂ ਕੱਦੂ ਲਾਏ ਹੁਣ ਯਾਰ ਮੰਡੀ 'ਚ ਵੀ ਕੰਮ ਵੀ ਮੈਨੂੰ ਘਾਟਾ ਪੈ ਗਿਆ। ਲੋਕ ਐਂ ਤਾਂ ਕਹਿੰਦੇ ਨਹੀਂ ਬਾਈ ਝੋਟੇ ਹੋਰ ਨਸ਼ਾ ਚੱਲੀਏ ਤੇਰੇ ਨਾਲ, ਕਿੱਧਰ ਜਾਏਂਗਾ ਅੱਜ? ਐਂ ਨਹੀਂ ਕਹਿੰਦਾ ਕੋਈ ਮਾਂ ਦਾ ਸ਼ੇਰ ਜਾਂ ਕੋਈ ਘਰੇ ਖਿੱਲਾਂ ਦਾ ਪੈਕਟ। ਮੈਂ ਚਾਹੁੰਦਾ ਵੀ ਨੂੰ ਦੱਸਦਾ ਵੀ ਕੋਈ ਨਹੀਂ ਲੈ ਕੇ ਆਉਂਦਾ। ਹੂੰ ਸੋ ਭਾਈ ਲੜੋ, ਗੁਰੂ ਗੋਬਿੰਦ ਸਿੰਘ ਦੇ ਰਾਹ ਨੂੰ ਹੈ, ਉਹ ਤੋਂ ਸਵਾਲ ਜਵਾਬ ਕਰਨੇ ਆ। ਉਹਦੇ ਨਾਲ ਗੁਰੂ ਗੋਬਿੰਦ ਸਿੰਘ ਦੇ ਪੁੱਤਾਂ, ਗੁਰੂ ਗੋਬਿੰਦ ਸਿੰਘ ਦਾਸ ਬਣ ਕੇ ਬਾਣੀ ਬਾਣੇ ਦੇ ਧਾਰਨੀ ਬਣੋ, ਗੁਰੂ ਦੇ ਸਿੰਘ ਮੂਹਰੇ ਲਾਓ, ਅੱਗੇ ਲਾਓ। ਚਲੋ ਆਪਾਂ ਵਿਕਣੋਂ ਹਟਾਵਾਂਗੇ ਨਸ਼ਾ ਜੋ ਵੇਚਦੇ ਨੇ ਉਹ ਉਹ ਵੀ ਬਾਈ ਹੱਥ ਬੰਨ੍ਹ ਕੇ ਉਹਨਾਂ ਨੂੰ ਬੇਨਤੀ ਆ ਵੀ ਤੁਸੀਂ ਹਟ ਜਾਓ ਬਾਈ, ਹਟ ਜਾਓ ਬਾਈ। ਇੱਕ ਵਾਰ ਬੇਨਤੀ, ਦੋ ਵਾਰ ਬੇਨਤੀ, ਨਹੀਂ ਫਿਰ ਤੀਜੀ ਵਾਰ ਤਾਂ ਡੈਂਡਕਾ ਫੇਰਾਂਗੇ ਫੇਰਾਂਗੇ ਜਦ ਸਾਡਾ ਲੋਟ ਆ ਗਿਆ ਕੰਮ ਨਾ। ਇੱਕ ਦੋ ਦੇ ਫੇਰ ਸਕਦੇ, ਫੇਰ ਪਰਚੇ ਪਾ ਦਿੰਦੀ ਆ ਪੁਲਿਸ ਯਾਰ, ਕੀ ਕਰੀਏ ਹਨਾ। ਹਾਂ ਬਾਈ, ਚੰਗਾ ਬਾਈ, ਚਲੋ ਕੋਈ ਗੱਲ ਨਹੀਂ। ਮਲਕੀਤ ਸਿੰਘ ਕਮੈਂਟ ਤਾਂ ਕਰਦੇ ਨੇ ਇੰਨੀ ਬਹੁਤ ਨਾ, ਆਪਣਾ ਦਾ ਸਾਥ ਦਿੰਦੇ ਨੇ ਬਾਈ ਬਹੁਤ ਜ਼ਿਆਦਾ ਯਾਰ। ਆਪਾਂ ਜਿੱਥੇ ਕਹਾਂਗੇ ਖੜ੍ਹਦੇ ਨੇ, ਤੁਹਾਡਾ ਵੀ ਦੇਣ ਦਿੰਦੇ ਨੇ ਸਾਥ। ਤੁਸੀਂ ਆਪਾਂ ਇਕੱਲੇ ਨਸ਼ੇ ਵਾਲੇ ਮੁੱਦੇ 'ਤੇ ਬੋਲਦੇ ਆ ਨਾ ਬਸ, ਆਪਣਾ ਮੁੱਦਾ ਹੀ ਨਹੀਂ ਹੋਰ ਕੋਈ, ਆਪਾਂ ਹੋਰ ਕਿਸੇ ਪਾਸੇ ਪੈਂਦੀ ਨਹੀਂ ਫੁੱਦੂ ਅੜਦੇ ਜੋ। ਇਕੱਲਾ ਨਸ਼ੇ ਵਾਲੇ ਮੁੱਦੇ 'ਤੇ ਇੱਕ ਮੁੱਦਾ ਆਪਣਾ ਜਿੱਦੇ ਤੇ ਚੱਲੇ ਆ, ਹੋਰ ਕੋਈ ਦੂਜਾ ਮੁੱਦਾ ਹੈ ਨਹੀਂ। ਨਾ ਆਪਾਂ ਕਿਸੇ ਤੋਂ ਕੁਛ ਲੈਣਾ, ਨਾ ਆਪਾਂ ਕਿਸੇ ਨੂੰ ਕੁਛ ਦੇਣਾ, ਨਾ ਆਪਾਂ ਕਿਸੇ ਕਿਸੇ ਲੀਡਰ ਤੋਂ ਲੈਣਾ ਕੁਛ, ਨਾ ਕਿਸੇ ਲੀਡਰ ਨੂੰ ਦੇਣਾ। ਨਾ ਹੀ ਆਪਾਂ ਪਹਿਲਾਂ ਕਿਸੇ ਦੇ ਪੁਰਾਣੇ ਟਾਈਮ 'ਚ ਕਿਸੇ ਕਿਸੇ ਲੀਡਰ ਨੂੰ ਨੀਚਾ ਦਿਖਾਉਣ ਲਈ ਦੂਜੇ ਲੀਡਰ ਦੀ ਹਵਾ 'ਚ ਆ ਕੇ ਉਹਦੀ ਬਦਨਾਮੀ ਕਰੀ ਹੈ, ਨਾ ਆਉਣ ਵਾਲੇ ਟਾਈਮ 'ਚ ਕਰੀਏ। ਚੜ੍ਹਦੀ ਕਲਾ 'ਚ ਰਹਾਂਗੇ, ਚੜ੍ਹਦੀ ਕਲਾ 'ਚ ਰਹਿਣਾ ਸਿੰਘਾਂ ਦਾ ਕੰਮ ਹੈ। ਬਾਕੀ ਭਾਈ ਜਿਹੜੇ ਕਹਿੰਦੇ ਨੇ ਹਾਂ ਆਪਾਂ ਕਰਮਜੀਤ ਮਾਨਸਾ ਦੁਕਾਨਾਂ ਮੂਹਰੇ ਬੈਠਾਂਗੇ ਹੁਣ ਮਾਨਸਾ ਜਿਹੜੀਆਂ ਫਿਰ ਦੂਰੀ ਵਾਰ ਕਿਹਾ ਮੈਂ ਹਟਾ ਤੇ ਪਰਸੋਂ ਚੌਥੇ ਸਾਰੀਆਂ ਆਪਣੀ ਰੋਡ 'ਤੇ। ਇਹ ਮੈਂ ਤਾਂ ਕਹਿਣਾ, ਮੈਂ ਪਹਿਲਾਂ ਆਪਦੇ ਸ਼ਹਿਰ 'ਚੋਂ ਹਟਾ ਕੇ ਕਿਉਂ ਪਿੱਛੇ ਵਿਕਣ ਲੱਗ ਗਿਆ ਸੀ, ਕੱਲੀ ਕੱਲੀ ਦੁਕਾਨ 'ਤੇ ਇੱਕ ਦੋ ਰਹਿ ਗਏ ਵੇਚਣ ਵਾਲੇ ਉਹਨਾਂ ਦੇ। ਹੁਣ ਮੈਂ ਆਪਾਂ ਥੋੜ੍ਹੇ ਦਿਨਾਂ ਤੱਕ ਪਹਿਰਾ ਲਾਵਾਂਗੇ, ਬਾਹਰ 'ਚ ਬੈਠਾਂਗੇ, ਦੇਖੀ ਜੋ ਫਿਰ ਵੇਚਣ ਦੇ ਜਾਂ ਫਿਰ ਆਪਾਂ ਨਹੀਂ ਜਾਂ ਫਿਰ ਉਹ ਨਹੀਂ, ਚਿੱਟੇ ਵਾਲਿਆਂ ਦੇ ਵੀ ਲਾਵਾਂਗੇ। ਸੋ ਭਾਈ ਮਾਫ ਕਰਿਓ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਥੋੜ੍ਹਾ ਜਜ਼ਬਾਤੀ ਹੋ ਗਏ ਸੀ, ਕਿਉਂ ਹੁੰਦੀ ਆ ਯਾਰ ਕੋਈ ਬੰਦਾ ਜਦੋਂ ਚੱਲਦਾ ਜਾਂਦਾ ਗਾ ਨਸ਼ੇ ਨਾਲ।